ਦੀ ਧਮਕੀ ਦਿੰਦੇ ਆ ਵੀ ਅਸੀਂ ਆਈਡੀਆਂ ਬੰਦ ਕਰ ਦਾਂਗੇ।
ਅਸੀਂ ਹਾਂ ਆਈਡੀਆਂ ਬੰਦ ਕਰ
ਜੇਕਰ ਆਈਡੀਆਂ ਬੰਦ ਕਰ ਦਾਂਗੇ, ਅਸੀਂ ਕੰਮ ਕਿੱਥੋਂ ਕਰਾਂਗੇ?
ਦੇਖੋ, ਮੁੰਡੇ ਨਾਲ ਇੱਥੇ ਲੁੱਟ ਖੋਹ ਹੋ ਜਾਂਦੀ ਆ, ਉਹਦੇ ਪੈਸੇ ਖੋਹ ਲੈਂਦੇ ਆ, ਉਹਦੇ ਕਿਰਪਾਨਾਂ ਮਾਰਦੇ ਆ, ਇਹਨਾਂ ਦੇ ਵੱਲੋਂ ਕੋਈ ਜਵਾਬ ਨਹੀਂ ਆਉਂਦਾ। अभी सर को आए हुए कम से कम आधा घंटा, पौना घंटा हो गया।
काम करना करो, नहीं करना चले जाओ।
ਅੱਛਾ, ਇਸ blinkit ਕੰਪਨੀ ਵੱਲੋਂ ਸੇਫਟੀ ਕੀ ਕੀ ਤੁਹਾਨੂੰ ਸਾਰਿਆਂ ਨੂੰ ਦਿੱਤੀ ਜਾਂਦੀ ਹੈ?
ਕੋਈ ਸੇਫਟੀ ਨਹੀਂ, 1 ਰੁਪਈਏ ਦੀ ਵੀ ਨਹੀਂ ਹੈਗੀ। ਤੁਹਾਨੂੰ ਕੋਈ ਰਾਹ ਜਾਂਦੇ ਇੱਥੇ ਗੋਲੀ ਵੀ ਮਾਰਦੇ, ਰਿਸਪੌਂਸਿਬਿਲਟੀ ਨਹੀਂ ਚੱਕਦੇ। ਜੇ ਸਾਨੂੰ ਉੱਥੇ ਡੰਡੇ ਵੀ ਮਾਰ ਕੇ ਭੇਜ ਦਿੰਦਾ ਨਾ, ਇਹ ਕਹਿੰਦੇ ਆ ਵੀ ਕਸਟਮਰ ਨੂੰ ਕਹਿ ਦਿਓ ਜੀ ਕੋਈ ਗੱਲ ਨਹੀਂ ਸਰ, ਟੀਕਾ ਤੁਸੀਂ ਮਾਰਤਾ ਸਾਡੇ ਮੱਥੇ ਬਸ। ਜਿੱਦਾਂ ਮੰਨ ਕੇ ਚੱਲੋ ਕਿ 4 ਕਿਲੋਮੀਟਰ ਦਾ ਗੇੜਾ ਪੈਂਦਾ ਆਪਾਂ ਨੂੰ, ਉਹ 4 ਕਿਲੋਮੀਟਰ ਦੇ ਗੇੜੇ ਦੇ ਪਹਿਲਾਂ ਆਪਾਂ ਨੂੰ ਮਿਲਦੇ ਸੀਗੇ 35, 36, 37 ਰੁਪਏ ਮਿਲ ਜਾਂਦੇ ਸੀਗੇ, ਹੁਣ ਉਹ 29, 30 ਰੁਪਏ ਤੋਂ ਵੱਧ ਕੁਝ ਵੀ ਨਹੀਂ ਮਿਲਦਾ।
ਨਾਲੇ ਆਹ ਦੇਖੋ, ਜਿਹੜਾ ਸ਼ਿਮਲਾਪੁਰੀ ਸਟੋਰ ਖੁੱਲਿਆ, ਉਹਦਾ ਰੇਟ ਤੁਸੀਂ ਚੈੱਕ ਕਰ ਲਓ, ਉਹਦਾ ਇਨਸੈਂਟਿਵ ਚੈੱਕ ਕਰੋ।
ਦੇਖੋ, 33 ਆਰਡਰਾਂ ਤੇ 508 ਰੁਪਏ।
508।
ਇਹ ਵੀ blinkit ਕੰਪਨੀ ਹੈ?
ਇਹ blinkit ਸੇਮ ਕੰਪਨੀ ਭਾਜੀ, ਇੱਧਰ ਉਧਰ ਸਟੋਰ ਖੁੱਲਿਆ ਵਾ, ਉਹਨਾਂ ਨੂੰ 508 ਰੁਪਏ ਦੇ ਰਿਹਾ, ਸਾਨੂੰ 392। ਆਹ ਦੇਖੋ, ਆਹ ਦੇਖੋ, ਉਹਨਾਂ ਨੂੰ 33 ਆਰਡਰਾਂ ਦੇ ਵਿੱਚ 508 ਰੁਪਏ, ਸਾਨੂੰ 38 ਆਰਡਰਾਂ ਦੇ ਵਿੱਚ 392 ਰੁਪਏ।
ਉਹੀ।
ਸੋ ਇੱਥੇ ਦੇ ਜਿਹੜੇ ਮੁਲਾਜ਼ਮ ਸੀ ਉਹ ਬਾਹਰ ਆਏ ਨੇ, ਪਰ ਉਹ ਇਹ ਜਵਾਬ ਦੇ ਕੇ ਜਾ ਰਹੇ ਨੇ ਵੀ ਅਸੀਂ ਬਿਆਨ ਜਿਹੜਾ ਵਾ ਉਹ ਨਹੀਂ ਦੇ ਸਕਦੇ। ਦਿਨ ਦੀ ਤੁਹਾਡੀ ਦਿਹਾੜੀ ਵੀ ਨਹੀਂ ਪੈਂਦੀ ਇੱਥੋਂ?
ਪੂਰੀ ਨਹੀਂ ਪੈ ਰਹੀ ਭਾਜੀ, ਦਿਹਾੜੀ ਵੀ ਨਹੀਂ ਪੈ ਰਹੀ। ਵੈਸੇ ਆਪਦੇ ਖਰਚੇ ਨਹੀਂ ਪੂਰੇ ਕਰਾਂਗੇ ਤਾਂ ਘਰੇ ਕੀ ਦਵਾਂਗੇ? ਘਰ ਕਿੱਦਾਂ ਚੱਲਣਗੇ? ਤੁਹਾਨੂੰ ਪਤਾ ਕਿ ਹਰ ਇੱਕ ਬੰਦੇ ਦੇ ਹੁਣ ਘਰ ਚਲਾਉਣਾ ਕਿੱਡਾ ਮੁਸ਼ਕਿਲ ਆ।
ਹੁਣ ਕਹਿ ਦੋ ਇਹਨਾਂ ਦੇ, ਦੇਖਿਓ ਤੁਸੀਂ ਸ਼ਾਮ ਤੱਕ ਕਿੰਨੇ ਜਣੇ ਦੀ ਆਈਡੀਆਂ ਬੰਦ ਹੋਣੀਆਂ।
ਹੁਣੇ ਕਹਿ ਦੋ ਕਿ 10 ਬੰਦੇ ਦੀ ਆਈਡੀ ਬੰਦ ਕਰ ਦਿਓ, 2 ਮਿੰਟ ਲਾਉਣਗੇ ਆਈਡੀ ਬੰਦ ਕਰਨ ਲੱਗੇ।
12 13 ਘੰਟੇ ਕੰਮ ਕਰਕੇ 300 ਦਾ ਤੇਲ ਲੱਗ ਜਾਂਦਾ ਵਾ, ਉਦੋਂ ਬਾਅਦ ਘਰੇ ਕੀ ਲੈ ਕੇ ਜਾਈਏ? ਤੇ ਦੁਪਹਿਰੇ ਅਸੀਂ ਰੋਟੀ ਖਾਣ ਨਹੀਂ ਜਾਂਦੇ ਵੀ ਚਲ ਕੋਈ ਨਹੀਂ, ਗੇੜੇ ਸਾਡਾ ਟਾਰਗੇਟ ਪੂਰਾ ਹੋ ਜੇ, ਪਰ ਉਹ ਵੀ ਨਹੀਂ ਹੁੰਦਾ।
ਹੁਣ ਸ਼ਟਰ ਬੰਦ ਕਰਤਾ, ਪਹਿਲਾਂ ਸ਼ਟਰ ਲਾਉਣ ਨਹੀਂ ਦਿੰਦੇ ਸੀਗੇ, ਫਿਰ ਸਾਨੂੰ ਕਹਿਣਗੇ
ਇੱਥੇ ਲੁੱਟ ਖੋਹ ਹੋ ਜਾਂਦੀ ਆ। ये भी बताइए ना कि रेट भी कम कर दिया है, जो पहले जिस गेड़े के 36 रुपए, 4 किलोमीटर के पहले 36 रुपए मिल रहे थे।
तो बात कर ली थी ना पहले से ही मैंने।
नहीं सर, हुई नहीं बात, कब?
अभी यही है, अभी सर यही है।
अभी होगी। ਸਾਰੇ ਬੰਦੇ ਖੜਨ ਵਾਲੇ ਆ, ਕਿਸੇ ਨੇ ਵੀ ਆਰਡਰ ਨਹੀਂ ਚੱਕਿਆ ਹੈਗਾ। ਜਦੋਂ ਆਪਾਂ ਸਾਰਿਆਂ ਨੂੰ ਦੱਸਿਆ ਕਿ strike ਆ, ਕਿਸੇ ਨੇ ਆਰਡਰ ਪਏ ਜ਼ਰੂਰ ਆ, ਪਰ ਅੰਦਰੋਂ ਕੋਈ ਵੀ ਆਰਡਰ ਬਾਹਰ ਨਹੀਂ ਗਿਆ।
ਸਵੇਰੇ 7 ਵਜੇ ਤੋਂ ਹਜੇ ਤੱਕ ਧੁੱਪ 'ਚ ਖੜੇ ਹੋਏ ਨੇ, ਕੋਈ ਕਿਸੇ ਦੀ ਸੁਣਵਾਈ
ਤੁਸੀਂ ਇੱਥੋਂ ਤੱਕ ਹੀ ਦੇਖੋ, ਜਿਹੜੇ ਅੰਦਰੋਂ ਸਮਾਨ ਮਿਲਦੇ ਆ ਨਾ, ਉਹ ਕਿਸੇ ਟਾਈਮ ਬਾਹਰੋਂ ਵੀ ਨਹੀਂ ਮਿਲਦਾ ਜੀ। ਕਸਟਮਰ ਨੂੰ ਹਰਾਸਮੈਂਟ ਤਾਂ ਹੋਊਗੀ। ਜਿਹੜਾ ਸਮਾਨ ਅੰਦਰੋਂ ਮਿਲਦਾ ਨਾ, ਉਹ ਕਿਸੇ ਟਾਈਮ ਬਾਹਰੋਂ ਵੀ ਨਹੀਂ ਮਿਲਦਾ, ਲੁਧਿਆਣਾ ਛਾਣ ਕੇ ਵੀ ਨਹੀਂ ਮਿਲਦਾ, ਉਹ ਸਮਾਨ ਇਹਨਾਂ ਕੋਲੇ ਹੁੰਦਾ ਵਾ।
ਲੁਧਿਆਣਾ ਦੇ ਦੁੱਗਰੀ ਨਹਿਰ ਦੇ ਕੋਲ ਜਿੱਥੇ blinkit ਦੀ ਇੱਕ ਨਵੀਂ ਕੰਪਨੀ ਜਿਹੜੀ ਹੈ ਲੁਧਿਆਣਾ ਸ਼ਹਿਰ ਦੇ ਵਿੱਚ ਖੁੱਲਦੀ ਹੈ ਤੇ ਉਸ ਤੋਂ ਬਾਅਦ ਜਿਹੜੇ ਨੌਜਵਾਨ ਇਸ ਦੇ ਵਿੱਚ ਕੰਮ ਕਰਦੇ ਨੇ ਉਹ ਇਸ ਦੇ ਪ੍ਰਤੀ ਰੋਸ ਜਤਾਉਂਦੇ ਨੇ। ਤਾਂ ਮੇਰੇ ਨਾਲ ਖੜੇ ਨੇ, ਗੱਲਬਾਤ ਕਰਦੇ ਕਿ ਆਖਰ ਕੀ ਲੋੜ ਪਈ ਜਿਹੜੀ ਰੋਸ ਜਤਾ ਰਹੇ। ਬਾਈ, ਕੀ ਹਾਲ ਹੈ?
ਵੀਰੇ, ਇੱਕ ਤਾਂ ਇਹਨਾਂ ਦੇ ਰੇਟ ਬਹੁਤ ਘੱਟ ਆ, ਬਾਹਰ 18 18 ਘੰਟੇ ਲਾਉਂਦੇ ਆ ਤਾਂ ਵੀ ਰੇਟ ਘੱਟ ਮਿਲ ਰਿਹਾ, ਤੇ ਉੱਤੋਂ ਇਹਨਾਂ ਦੇ ਜਿਹੜਾ ਇਨਸੈਂਟਿਵ ਉਹ ਵੀ ਘੱਟ ਕਰ ਰਹੇ ਇਹਨਾਂ ਨੇ। ਤੇ 4 ਕਿਲੋਮੀਟਰ ਦਾ ਮਸਾਂ ਹੀ 30 ਰੁਪਏ ਦੇ ਰਿਹਾ, ਅੱਗੇ 38 39 ਰੁਪਏ ਦਿੰਦੇ ਸੀਗੇ, ਹੁਣ ਬਿਲਕੁਲ 30 ਰੁਪਏ ਤੇ ਕਰਤੇ। 30 ਤੋਂ ਵੀ ਕਿਸ ਟਾਈਮ 29 ਰੁਪਏ ਕਰ ਦਿੰਦੇ ਆ, ਤੇ ਸਾਨੂੰ ਉਹ ਚਾਹੀਦਾ ਕਿ ਸਾਡਾ ਰੇਟ ਥੋੜਾ ਵਧਾਉਣ ਬਸ।
ਕਿੰਨਾ ਕੁ ਰੇਟ ਹੁਣ ਦੇ ਰਿਹਾ ਤੁਹਾਨੂੰ ਫਿਰ?
ਸਾਨੂੰ 29 ਰੁਪਏ, 30 ਰੁਪਏ, ਸਵੇਰੇ 4 ਕਿਲੋਮੀਟਰ 30 ਰੁਪਏ ਦੇ ਰਹੇ ਵੀਰੇ।
10 12 ਘੰਟੇ ਲਾ 10 12 ਘੰਟੇ ਲਾ ਕੇ ਵੀਰੇ 800।
ਜਿੱਦਾਂ ਮੰਨ ਕੇ ਚੱਲੋ ਕਿ 4 ਕਿਲੋਮੀਟਰ ਦਾ ਗੇੜਾ ਪੈਂਦਾ ਆਪਾਂ ਨੂੰ, ਉਹ 4 ਕਿਲੋਮੀਟਰ ਦੇ ਗੇੜੇ ਦੇ ਪਹਿਲਾਂ ਆਪਾਂ ਨੂੰ ਮਿਲਦੇ ਸੀਗੇ 35, 36, 37 ਰੁਪਏ ਮਿਲ ਜਾਂਦੇ ਸੀਗੇ। ਹੁਣ ਉਹ 29, 30 ਰੁਪਏ ਤੋਂ ਵੱਧ ਕੁਝ ਵੀ ਨਹੀਂ ਮਿਲਦਾ। ਇਕੱਠੇ 6 ਰੁਪਏ ਉਹ ਹੈ ਡਾਊਨ। ਸਾਡਾ ਤੇਲ ਤਾਂ ਉਨਾ ਹੀ ਲੱਗਦਾ, ਸਾਡਾ ਖਰਚਾ ਤਾਂ ਉਨਾ ਹੀ ਚੱਲ ਰਿਹਾ ਵਾ, ਪਰ ਸਾਨੂੰ ਨੁਕਸਾਨ ਆ ਉਹਨਾਂ ਉਹਦੇ 'ਚ। ਸਾਡਾ ਤੇਲ ਵੀ ਵੱਧ ਫੂਕੇਗਾ, ਸਾਨੂੰ ਪੈਸੇ ਵੀ ਨਹੀਂ ਬਣਦੇ ਪਏ। ਜਿਹੜਾ ਇਨਸੈਂਟਿਵ ਸੀਗਾ ਸਾਡਾ, ਉਹ ਵੀ ਘਟਾਤਾ। ਇਨਸੈਂਟਿਵ ਪਹਿਲਾਂ 400, 450 ਤੋਂ ਪਲੱਸ ਜਾਂਦਾ ਸੀਗਾ, ਉਹ ਵੀ ਡਾਊਨ ਕਰਤਾ, ਉਹ 392 ਕੁਛ ਇਦਾਂ ਕਰਤਾ। ਆਰਡਰ ਵਧਾਤੇ। ਪਹਿਲਾਂ ਸਾਨੂੰ 35 ਆਰਡਰਾਂ ਤੇ, 32 ਆਰਡਰਾਂ ਤੇ ਓਨੇ ਪੈਸੇ ਮਿਲਦੇ ਸੀ, ਹੁਣ ਸਾਨੂੰ 38 ਆਰਡਰਾਂ ਤੇ ਓਨੇ ਪੈਸੇ ਮਿਲ ਰਹੇ ਆ।
ਵੀ ਦਿਨ ਦੀ ਦਿਨ ਦੀ ਤੁਹਾਡੀ ਦਿਹਾੜੀ ਵੀ ਨਹੀਂ ਪੈਂਦੀ ਇੱਥੋਂ?
ਓਨੇ ਵੀ ਨਹੀਂ ਮਿਲ ਰਹੇ। ਪੂਰੀ ਨਹੀਂ ਪੈ ਰਹੀ ਭਾਜੀ, ਦਿਹਾੜੀ ਵੀ ਨਹੀਂ ਪੈ ਰਹੀ। 14 14 ਘੰਟੇ ਕੰਮ ਕਰਕੇ, 12 12, 15 15 ਘੰਟੇ ਕੰਮ ਕਰਕੇ ਵੀ ਪੂਰੀ ਨਹੀਂ ਪੈਂਦੀ ਪਈ। ਕਹਿਣ ਦਾ ਮਤਲਬ ਇਹ ਆ।
12 ਘੰਟੇ ਕੰਮ ਕਰਕੇ ਵੀ ਸਾਨੂੰ 1000 ਰੁਪਇਆ ਵੀ ਨਹੀਂ ਬਣਦਾ। ਸਾਨੂੰ 12 ਘੰਟੇ ਕੰਮ ਕਰਨ ਦਾ ਕੀ ਫਾਇਦਾ?
ਹੋਰ ਵੀ ਕੰਪਨੀਆਂ ਨੇ, ਉਹਦੇ ਮੁਤਾਬਕ ਇਹ ਘੱਟ ਦੇ ਰਹੇ ਫਿਰ?
ਫਿਲਹਾਲ ਤਾਂ ਹੁਣ ਘੱਟ ਹੀ ਮਿਲ ਰਹੇ ਆ।
ਹਾਲ ਤਾਂ ਇਹਨਾਂ ਨੇ ਇੰਨਾ ਕੁ ਜ਼ਿਆਦਾ ਰੇਟ ਸਾਡਾ ਡਾਊਨ ਕਰਤਾ ਕਿ ਸਾਡਾ ਪੂਰਾ ਵੀ ਨਹੀਂ ਲੈ ਰਿਹਾ ਸਿਸਟਮ ਕਿ ਹਾਂ ਵੀ ਅਸੀਂ ਖਰਚੇ ਹੀ ਪੂਰੇ ਕਰ ਲਈਏ। ਵੈਸੇ ਆਪਦੇ ਖਰਚੇ ਨਹੀਂ ਪੂਰੇ ਕਰਾਂਗੇ ਤਾਂ ਘਰੇ ਕੀ ਦਵਾਂਗੇ? ਘਰ ਕਿੱਦਾਂ ਚੱਲਣਗੇ? ਤੁਹਾਨੂੰ ਪਤਾ ਕਿ ਹਰ ਇੱਕ ਬੰਦੇ ਦੇ ਹੁਣ ਘਰ ਚਲਾਉਣਾ ਕਿੱਡਾ ਮੁਸ਼ਕਿਲ ਆ। ਤੇਲ ਦੇ ਰੇਟ ਵੱਧਦੇ ਪਏ ਆ ਦਿਨੋਂ ਦਿਨ। ਤੇਲ ਕਿੱਥੇ ਜਾ ਰਿਹਾ ਵਾ? ਤੇਲ ਦੇ ਰੇਟ ਵੱਧ ਰਹੇ ਆ, ਇਹਨਾਂ ਦੇ ਰੇਟ ਘਟ ਰਹੇ ਆ, ਇਹਨਾਂ ਦੇ ਘਟ ਰਹੇ ਆ।
ਹਾਂਜੀ ਸਰ।
ਇਹਨਾਂ ਨੂੰ ਜਦ ਕੀ ਚਾਹੀਦਾ ਕਿ ਜੇ ਤੇਲ ਦੇ ਰੇਟ ਵੱਧ ਰਹੇ ਆ, ਮਹਿੰਗਾਈ ਵੱਧ ਰਹੀ ਆ, ਸਾਡੇ ਰੇਟ ਵਧਣੇ ਚਾਹੀਦੇ ਆ, ਜਦ ਕਿ ਸਾਡੇ ਰੇਟ ਘਟਦੇ ਪਏ ਆ, ਤੇ ਸਾਨੂੰ ਕੀ ਫਾਇਦਾ ਫਿਰ ਕੰਮ ਕਰਨ ਦਾ?
ਕਿੰਨਾ ਸਮਾਂ ਹੋ ਗਿਆ ਇਸ 'ਚ ਕੰਮ ਕਰਦੇ ਆ?
ਆਪਾਂ ਨੂੰ ਹੋ ਗਏ 3-3 4-4 ਸਾਰਿਆਂ ਮੁੰਡਿਆਂ ਨੂੰ ਹੋ ਗਏ 3-3 4-4 ਸਾਲ।
ਇਹ ਜਿਹੜੀ ਫਰਮ ਹੈ blinkit ਦੀ ਲੁਧਿਆਣੇ 'ਚ ਇਹ ਪਹਿਲੀ ਹੈ ਸ਼ਾਪ?
ਨਹੀਂ, ਹੋਰ ਵੀ ਇਹਨੂੰ 2-2.5 ਸਾਲ ਹੋ ਗਏ, ਹੋਰ ਵੀ ਕਾਫੀ ਨੇ ਇਸ ਤੋਂ ਬਾਅਦ।
ਇਹਨਾਂ ਨੂੰ 2-2.5 ਸਾਲ ਹੋ ਗਏ। ਫਸਟ ਪਹਿਲੀ ਆ ਸੀ, ਇਸ ਤੋਂ ਬਾਅਦ ਦੋ ਤਿੰਨ ਬ੍ਰਾਂਚਾਂ ਹੋਰ ਖੁੱਲੀਆਂ ਨੇ। ਪਹਿਲੀ ਬ੍ਰਾਂਚ ਇਹ ਵਾ ਇਹਨਾਂ ਦੀ,
ਲੁਧਿਆਣੇ 'ਚ ਪਹਿਲੀ ਇਹ ਸੀ ਭਾਜੀ ਆ ਮਾਡਲ ਟਾਊਨ ਏਰੀਆ ਦੀ ਇਹ ਸੀਗੀ।
ਉਸ ਤੋਂ ਬਾਅਦ ਸਿਵਲ ਲਾਈਨ ਹੈ ਤਾਂ ਲਟਰ ਮਟਨ ਦੋ ਤਿੰਨ ਖੁੱਲੀਆਂ ਹੋਰ।
ਹਾਂਜੀ, ਬਾਕੀਆਂ ਦੇ
ਤੇ ਸਾਡੇ ਕੀ ਕਹਿੰਦੇ, ਪਹਿਲਾਂ ਸਮਾਂ ਕੀ ਡਿਸਟੈਂਸ ਵੀ ਜ਼ਿਆਦਾ ਸੀਗਾ, ਉਦੋਂ ਰੇਟ ਵੀ ਸਹੀ ਸੀਗਾ। ਹੁਣ ਸਾਡਾ ਸਮਾਂ ਕੀ ਪਹਿਲਾਂ 200 ਤੇਲ ਲੱਗਦੇ, ਹੁਣ 300 ਤੇਲ ਲੱਗਦਾ, ਨਾਲੇ ਕਮਾਉਂਦੇ ਵੀ ਜ਼ਿਆਦਾ ਵਾ ਤੇ ਪੈਸੇ ਵੀ ਨਹੀਂ ਦੇ ਰਹੇ। 12-13 ਘੰਟੇ ਕੰਮ ਕਰਕੇ 300 ਤੇਲ ਲੱਗ ਜਾਂਦਾ ਵਾ, ਉਦੋਂ ਬਾਅਦ ਘਰੇ ਕੀ ਲੈ ਕੇ ਜਾਈਏ? ਤੇ ਦੁਪਹਿਰੇ ਅਸੀਂ ਰੋਟੀ ਖਾਣ ਨਹੀਂ ਜਾਂਦੇ ਵੀ ਚਲ ਕੋਈ ਨਹੀਂ, ਗੇੜੇ ਸਾਡਾ ਟਾਰਗੇਟ ਪੂਰਾ ਹੋ ਜੇ, ਪਰ ਉਹ ਵੀ ਨਹੀਂ ਹੁੰਦਾ।
ਬਾਕੀ 500 ਰੁਪਏ
ਤੇ ਸੁਣਵਾਈ ਵੀ ਇਕੱਲਾ ਕਸਟਮਰ ਦੀ ਹੈਗੀ, ਰਾਈਡਰ ਦੀ ਕੋਈ ਸੁਣਵਾਈ ਨਹੀਂ ਹੈਗੀ।
ਕੀ ਕਹਿੰਦੇ ਕੀ ਹੈ ਤੁਹਾਨੂੰ?
ਅਸੀਂ 2-2 ਘੰਟੇ ਲੋਕੇਸ਼ਨ ਤੇ ਖੜੇ ਰਹੀਏ, ਨਾ ਇਹ ਆਰਡਰ ਕੈਂਸਲ ਕਰਦੇ, ਨਾ ਕੁਝ ਕਰਦੇ ਹੈਗੇ। ਕਸਟਮਰ ਬੋਲੀ ਜਾਵੇ ਅਸੀਂ ਲਾਣਾ ਨਹੀਂ ਆਰਡਰ, ਤਾਂ ਵੀ ਨਹੀਂ ਕੈਂਸਲ ਕਰਦੇ ਹੈਗੇ ਆ।
ਮਤਲਬ ਸਾਡੀ ਸੁਣਵਾਈ ਕੋਈ ਨਹੀਂ ਹੈਗੀ ਇੱਥੇ।
ਕਸਟਮਰ ਨੂੰ ਅਸੀਂ ਕੁਝ ਬੋਲ ਵੀ ਨਹੀਂ ਸਕਦੇ, ਕਹਿੰਦੇ ਤੁਸੀਂ ਬਸ ਹੱਥ ਬੰਨ੍ਹ ਕੇ ਖੜੇ ਰਹੋ, ਤੁਸੀਂ ਕੁਝ ਨਹੀਂ ਕਹਿਣਾ ਹੈਗਾ। ਜੇ ਅਸੀਂ ਆਣਾ ਮੂਹਰੇ ਕਹੀਏ ਵੀ ਸਾਡੀ ਕੋਈ ਸੁਣਵਾਈ ਨਹੀਂ। 2-2 ਘੰਟੇ ਖੜੇ ਰਹਿੰਦੇ ਇੱਕ ਆਰਡਰ ਪਿੱਛੇ। 38 ਇੱਥੇ ਆਰਡਰ ਲਾਣੇ ਲੱਗਦੇ ਨੇ ਇੱਕ ਦਿਨ ਚ, ਕਿੱਥੇ ਲਾਣਗੇ? 7 ਵਜੇ ਬੰਦਾ ਆਵੇ, 12 ਵਜੇ ਆਵੇ ਤਾਂ ਜਾ ਕੇ ਲੱਗਦੇ ਆਰਡਰ।
ਸਵੇਰੇ 6 ਵਜੇ ਆਈਦਾ।
ਜੇ ਬੰਦਾ ਸਵੇਰੇ 7 ਵਜੇ ਆਵੇ, 12 ਵਜੇ ਤੱਕ ਰਵੇ ਤਾਂ ਘਰੇ ਕੀ ਜਾਊਗਾ?
12 ਘੰਟੇ ਡਿਊਟੀ ਕਰਦੇ ਵੀ ਕੁਝ ਨਹੀਂ ਬਚਦਾ।
ਅੱਛਾ, ਕਿੰਨੇ ਆਰਡਰ ਛੱਡਣੇ ਪੈਂਦੇ ਤੁਹਾਨੂੰ ਤਾਂ ਜਾ ਕੇ ਤੁਹਾਡੀ ਕਿਤੇ ਦਿਹਾੜੀ ਪੈਂਦੀ ਹੈ?
38 ਆਰਡਰ ਲਾਈਏ
38
ਫੇਰ ਵੀ ਨਹੀਂ ਪੈਂਦੀ,
ਤਾਂ ਜਾ ਕੇ ਦਿਹਾੜੀ ਬਣਦੀ ਸੀ ਪਹਿਲਾਂ, ਪਹਿਲਾਂ ਪਹਿਲਾਂ
ਫਿਰ ਵੀ ਨਹੀਂ ਪੈਂਦੀ ਭਾਜੀ, 12 ਗੇੜੇ ਲਾਉਂਦੇ
ਹੁਣ ਉਹ
ਬਣਦੀ ਸੀ, ਹੁਣ ਤਾਂ
ਵੀ ਨਹੀਂ ਪੈਂਦੀ।
ਵੀ ਨਹੀਂ ਬਣਦੇ।
ਬਣਦੀ ਨਹੀਂ।
12-12 ਘੰਟੇ ਡਿਊਟੀ ਲਾਣੇ ਪੈਂਦੇ।
ਹੁਣ ਤਾਂ ਹਫਤੇ ਪਹਿਲਾਂ ਇੱਕ ਸਟੋਰ ਹੋਰ ਖੁੱਲ ਗਿਆ ਸ਼ਿਮਲਾਪੁਰੀ। ਸਾਡੇ ਜਿਵੇਂ 1800 ਜੀ 2600 ਆਰਡਰ ਸੀਗੇ, ਹੁਣ ਤਾਂ 1600 ਆਰਡਰ ਰਹਿ ਗਏ ਇੱਧਰ ਸਾਡੇ ਗਿਣਤੀ ਦੇ।
ਪਰ ਰੇਟ ਤਾਂ ਮਿਲਣਾ
800 ਰੁਪਏ ਦਾ ਕੰਮ
ਰੇਟ ਤਾਂ
ਚਾਹੀਦਾ
ਰੇਟ ਨਹੀਂ ਮਿਲਦਾ
ਕਰਨ ਦੇ
ਸਾਨੂੰ ਮਿਲਣਾ ਚਾਹੀਦਾ ਵਾ, ਅਸੀਂ ਤਾਂ ਪਹਿਲਾਂ ਦੇ ਕੰਮ ਕਰਦੇ ਪਏ ਨਾ।
ਪਿਆ।
ਅੱਛਾ, ਕੀ ਰੇਟ ਦੀ ਮੰਗ ਕਰਦੇ ਹੋ?
ਰੇਟ ਸਾਨੂੰ ਜਿੰਨਾ ਕਿਲੋਮੀਟਰ ਹੈਗਾ ਪੂਰਾ ਮਿਲਣਾ ਚਾਹੀਦਾ।
ਮਤਲਬ ਆਰਡਰ ਤੁਸੀਂ ਲੈ ਕੇ ਜਾਂਦੇ ਹੋ, ਉਸ ਦੇ ਵਿੱਚ ਤੁਹਾਡਾ ਨੁਕਸਾਨ ਹੁੰਦਾ ਹੈ?
10 ਰੁਪਏ ਕਿਲੋਮੀਟਰ। ਨੁਕਸਾਨ ਹੋ ਰਿਹਾ ਵਾ।
ਭਾਈ, ਕਿਲੋਮੀਟਰ ਕਿਲੋਮੀਟਰ 17 ਰੁਪਏ ਦਿੰਦੇ ਆ।
ਪੂਰਾ ਪੂਰਾ ਨੁਕਸਾਨ ਹੋ ਰਿਹਾ।
ਸਾਈਡ ਮਿਲਦੇ, ਰਿਟਰਨ ਦੇ ਪੈਸੇ ਨਹੀਂ ਮਿਲਦੇ। ਉਹ ਸਾਡਾ 3 ਕਿਲੋਮੀਟਰ ਗਿਆ, 3 ਦੇ 6 ਕਿਲੋਮੀਟਰ ਸਾਡਾ ਮੋਟਰਸਾਈਕਲ ਚੱਲ ਗਿਆ, ਸਾਨੂੰ 3 ਦੇ ਪੈਸੇ ਵੀ ਨਹੀਂ ਪੂਰੇ ਮਿਲਦੇ।
ਭਾਜੀ, ਜੇ ਨੁਕਸਾਨ ਨਹੀਂ ਆ ਤਾਂ ਬਚਦਾ ਵੀ ਕੁਛ ਨਹੀਂ।
ਜੇ 5 ਕਿਲੋਮੀਟਰ ਜਾ ਰਹੇ, ਸਾਨੂੰ 32, 34, 33 ਇੰਨੇ ਹੀ ਮਿਲਦੇ ਆ ਬਸ। 5 ਕਿਲੋਮੀਟਰ ਜਾ ਰਹੇ, 32, 33 ਮਿਲਦੇ ਆ ਬਸ। ਕੀ ਬਣੂਗਾ ਉੱਥੇ?
ਤੁਸੀਂ ਇਹ ਦੇਖੋ, ਅਸੀਂ 4 ਕਿਲੋਮੀਟਰ ਆਰਡਰ ਦਿੱਤਾ, ਸਪੋਜ਼ ਕਰੋ, ਸਾਨੂੰ ਕੀ ਮਿਲਿਆ? 30 ਰੁਪਏ ਮਿਲੇ। ਆਰਡਰ ਦੇ ਕੇ ਵਾਪਸ ਆਏ, ਅਸੀਂ 30 ਰੁਪਈਆਂ 'ਚ ਜਾ ਵੀ ਰਹੇ ਹਾਂ, 30 ਰੁਪਈਆਂ 'ਚ ਆ ਵੀ ਰਹੇ ਹਾਂ, 15 ਰੁਪਏ ਜਾਣ ਆਉਣ ਪੈ ਗਿਆ ਸਾਨੂੰ। ਤੇ ਸਾਨੂੰ ਉਹ 'ਚ ਦੱਸੋ ਤੁਸੀਂ ਕੀ ਬਚੂਗਾ? 4 ਕਿਲੋਮੀਟਰ ਦੇ ਗੇੜੇ ਵਿੱਚ ਸਾਨੂੰ 15 ਰੁਪਏ ਬਚ ਰਹੇ ਆ, ਤੇ ਉਹ 15 'ਚ ਅਸੀਂ ਕੀ ਖਰਚੇ ਕੱਢਾਂਗੇ, ਦੱਸੋ?
ਤੇ ਫਿਰ ਗੱਲਬਾਤ ਕੀਤੀ ਕਿਸੇ ਨਾਲ, ਇਹਨਾਂ ਦੇ ਮੁਲਾਜ਼ਮ ਨਾਲ, manager ਦੇ ਨਾਲ?
ਸੁਣਵਾਈ ਨਹੀਂ ਹੈਗੀ। ਉਹ ਕਹਿੰਦੇ 2 ਵਜੇ ਆਵਾਂਗੇ, ਗੱਲ ਕਰਾਂਗੇ। ਅਸੀਂ ਆਪਣੀ strike ਕਰਕੇ ਬੈਠੇ ਹੋਏ ਆ, ਜਦੋਂ ਆਉਣਗੇ ਗੱਲ ਕਰਾਂਗੇ।
ਇਸ strike ਦੇ ਵਿੱਚ ਕਿੰਨੇ ਕਿੰਨੇ ਲੋਕ ਨੇ ਤੁਹਾਡੇ, ਕਿੰਨੇ ਕਿੰਨੇ ਨੌਜਵਾਨ?
ਘੱਟੋ ਘੱਟ 100 150 ਰਾਈਡਰ ਹੈਗਾ ਸਰ, 100 150 ਰਾਈਡਰ ਹੈਗਾ ਵਾ।
ਬਾਈ ਜੀ, ਕੀ ਦਿੱਕਤ ਆ ਰਹੀ?
कुछ नहीं, जो ऑफर्स में 50 रुपये का डिफरेंस आ गया है, उसकी वजह से ये थोड़ा उनकी कमाई में डिफरेंस आ गया है। तो वो अभी 2:30 बजे तक इनको बोला है कि सही कर देंगे, बस वही हुआ है।
ਨਹੀਂ, ਇਹ ਕਹਿੰਦੇ ਵੀ ਅਸੀਂ 6 ਕਿਲੋਮੀਟਰ ਜਾਂਦੇ ਆ, ਸਾਨੂੰ ਤਿੰਨ ਦੇ ਵੀ ਪੈਸੇ ਪੂਰੇ ਨਹੀਂ ਮਿਲਦੇ, ਫਿਰ ਇਹ ਕਿਵੇਂ ਕਮਾਉਣਗੇ? ਫਿਰ ਤਾਂ ਤੁਸੀਂ ਵੀ ਸਮਝਦਾਰ ਹੋ।
ये मैंने बात कर ली है उनकी सारी सारी।
पूरी बात बताइए ना सर, मेरी बात सुनिए, ये भी बताइए ना कि रेट भी कम कर दिया है। जो पहले जिस गेड़े के 36 रुपए, 4 किलोमीटर के पहले 36 रुपए मिल रहे थे।
तो बात कर ली थी ना पहले से ही मैंने।
नहीं सर, हुई नहीं बात, कब?
अभी यही है अभी सर, यही है।
अभी होगी सर, ਦੱਸ ਦੋ ਤੁਸੀਂ ਆਪ ਦੀ।
मैं manager हूँ।
अच्छा, यहाँ इनके manager?
हाँ।
ये सारा डिपार्टमेंट आपके पास है?
मैं असिस्टेंट manager हूँ, मेरे ऊपर और है।
जी, उनसे बात हुई कोई फिर
हाँ, कर लिए, यही है अभी, वो यही है स्टोर पे।
अभी कोई हल नहीं हुआ, या यही है, अभी तक किसी ने हमें बुलाया नहीं, कोई बात करने के लिए नहीं बुलाया। अभी सर को आए हुए कम से कम आधा घंटा, पौना घंटा हो गया।
काम करना करो, नहीं करना चले जाओ, वो ये कह रहे हैं।
ਸਿੱਧੀ ਧਮਕੀ ਦਿੰਦੇ, ਕੰਮ ਕਰਨਾ ਕਰੋ, ਨਹੀਂ ਤਾਂ ਅਸੀਂ ਸਿੱਧੀ ਧਮਕੀ ਦਿੰਦੇ ਆ ਵੀ ਅਸੀਂ ਆਈਡੀਆਂ ਬੰਦ ਕਰ ਦਾਂਗੇ।
ਨਹੀਂ ਕਰਨਾ ਚਲੇ ਜਾਓ। ਅਸੀਂ ਹਾਂ ਆਈਡੀਆਂ ਬੰਦ ਕਰ ਦਾਂਗੇ।
ਆਈਡੀਆਂ ਬੰਦ ਕਰ ਦਾਂਗੇ, ਅਸੀਂ ਕੰਮ ਕਿੱਥੋਂ ਕਰਾਂਗੇ?
ਆਈਡੀ ਬੰਦ ਹੋ ਜਾਊਗੀ ਤਾਂ ਕੰਮ ਹੀ ਨਹੀਂ ਹੋਊਗਾ।
ਕਰੋ, ਨਹੀਂ ਜ਼ਿਆਦਾ ਕਰਨਾ ਘਰੇ ਜਾਓ।
ਧਮਕੀ ਦੇ ਰਿਹਾ ਸਿੱਧੀ।
ਸਿੱਧੀ ਇਹ ਗੱਲ ਕਹਿੰਦੇ ਵੀ ਕੰਮ ਕਰਨਾ
ਜਿਹੜਾ
ਜੇ ਤੁਹਾਡੀ ਪਾਲਿਸੀ ਹੈਗੀ ਆ, ਤੁਸੀਂ ਥੋੜੀ ਚੇਂਜ ਕਰ ਸਕਦੇ ਹੋ।
ਜਿਹੜਾ ਸਾਡਾ ਇਨਸੈਂਟਿਵ ਹੁੰਦਾ ਨਾ ਭਾਜੀ, ਉਹ ਇੱਕ ਹਿਸਾਬ ਨਾਲ ਸਾਡੇ ਪੈਟਰੋਲ ਦੇ ਪੈਸੇ ਹੁੰਦੇ ਨੇ। ਹੁਣ ਭਾਜੀ, ਜੇ ਹਿਸਾਬ ਨਾਲ ਪੈਟਰੋਲ ਦੇ ਰੇਟ ਆ ਭਾਜੀ, ਉਹ ਪੈਟਰੋਲ ਦੇ ਰੇਟ ਦੇ ਹਿਸਾਬ ਨਾਲ ਭਾਜੀ ਇਨਸੈਂਟਿਵ ਅੱਧਾ ਹੀ ਆ ਭਾਜੀ। ਜੇ ਅਸੀਂ 200 ਰੁਪਏ ਦਾ ਤੇਲ ਲਾਉਂਦੇ ਆ ਤਾਂ ਕੰਪਨੀ ਸਾਨੂੰ 130, 132, 133 ਰੁਪਏ ਦਿੰਦੀ ਹੈ। ਕਿੱਥੋਂ ਭਾਜੀ, ਜੇਬ 'ਚ ਥੋੜੀ ਚੱਲਾਂਗੇ ਹੁਣ।
ਮੋਟਰਸਾਈਕਲ ਦੀ ਘਸਾਈ ਵੀ ਹੈ।
ਅੱਛਾ ਭਾਜੀ, ਜੇ 1000 ਰੁਪਏ ਦਾ ਕੰਮ ਕਰੀਏ, 1000 ਰੁਪਏ ਦਾ ਕੰਮ ਕਰੀਏ ਤਾਂ ਆਪਣਾ ਨਾ ਨਾ ਕਰਦੇ 250, 260, 70 ਰੁਪਏ ਦਾ ਤੇਲ ਲੱਗ ਜਾਂਦਾ ਭਾਜੀ। ਹੁਣ ਕੰਪਨੀ ਸਾਨੂੰ 170 ਰੁਪਏ, 160 ਰੁਪਏ ਦਊਗੀ, ਕਿੱਥੋਂ ਸਰੂਗਾ ਭਾਜੀ?
ਅੱਛਾ, ਕੰਪਨੀ ਤਾਂ ਕਈ ਵਾਰੀ ਇਹ ਵੀ ਕਹਿ ਦਿੰਦੀ ਵੀ ਜੇ ਤੁਹਾਨੂੰ ਵਾਰਾ ਨਹੀਂ ਖਾਂਦਾ, ਤੁਸੀਂ ਆਪਣਾ ਹੋਰ ਕੰਮ ਲੱਭ ਲਓ ਵੀ ਚਲੇ ਜਾਓ ਫਿਰ।
ਭਾਜੀ।
ਸਰ, ਉਹੀ ਤਾਂ ਗੱਲ ਆ ਨਾ, ਹੁਣ 4-4 ਸਾਲ ਇੱਥੇ ਗਵਾਏ ਨੇ, ਹੁਣ ਅਸੀਂ ਕਿਉਂ ਜਾਈਏ ਕਿਤੇ?
ਅਸੀਂ ਤਾਂ ਫਿਰ ਇੱਥੋਂ ਹੀ ਮੰਗ ਕਰਾਂਗੇ ਨਾ, 4 ਸਾਲ ਦੇ ਉਰੇ ਕੰਮ ਕੀਤਾ, ਫਿਰ 4 ਸਾਲ ਇਹਨਾਂ ਤੋਂ ਹੀ ਜਵਾਬ ਲਵਾਂਗੇ ਨਾ ਅਸੀਂ। ਤੁਸੀਂ ਇਹ ਦੇਖੋ ਕਿ ਮੁੰਡੇ ਨਾਲ ਇੱਥੇ ਲੁੱਟ ਖੋਹ ਹੋ ਜਾਂਦੀ ਆ।
ਹੁਣ ਸ਼ਟਰ ਬੰਦ ਕਰਤਾ, ਪਹਿਲਾਂ ਸ਼ਟਰ ਲਾਉਣ ਦੇ ਦਿੰਦੇ ਸੀਗੇ, ਫਿਰ ਸਾਨੂੰ ਕਹਿਣਗੇ
ਮੁੰਡੇ ਨਾਲ ਇੱਥੇ ਲੁੱਟ ਖੋਹ ਹੋ ਜਾਂਦੀ ਆ।
ਸ਼ਟਰ ਬੰਦ ਕਰਤਾ ਭਾਜੀ,
ਦੇਖੋ, ਮੁੰਡੇ ਨਾਲ ਇੱਥੇ ਲੁੱਟ ਖੋਹ ਹੋ ਜਾਂਦੀ ਆ, ਉਹਦੇ ਪੈਸੇ ਖੋਹ ਲੈਂਦੇ ਆ, ਉਹਦੇ ਕਿਰਪਾਨਾਂ ਮਾਰਦੇ ਆ, ਇਹਨਾਂ ਦੇ ਵੱਲੋਂ ਕੋਈ ਜਵਾਬ ਨਹੀਂ
ਉਹਨੂੰ ਮਾਰ ਕੁੱਟ ਮਾਰ।
ਕੋਈ
ਆਉਂਦਾ, ਕੋਈ
ਇਹ ਤਾਂ
ਸੁਣਵਾਈ ਨਹੀਂ ਭਾਜੀ।
ਸੁਣਵਾਈ ਨਹੀਂ।
ਬਸ ਇੱਕ ਚੀਜ਼ ਕਹਿੰਦੇ ਆ ਜੀ ਤੁਹਾਡੀ ਆਈਡੀ ਬੰਦ ਕਰ ਦਾਂਗੇ।
ਉਹ ਬੰਦੇ ਦੀ ਜੇਬ ਚੋਂ ਪੈਸੇ ਗਏ, ਉਹਦੇ ਪੱਲੇ ਪੈਸੇ ਪਾ ਦੇ ਇਹਨਾਂ ਨੇ। ਇਹਨਾਂ ਨੇ ਇੰਨਾ ਤੱਕ ਨਹੀਂ ਕੀਤਾ ਕਿ ਹਾਂ ਕਮ ਸੇ ਕਮ ਉਹ ਬੰਦੇ ਨੂੰ ਪੈਸੇ ਤਾਂ ਛੱਡ ਦਈਏ ਕਿ ਉਹਦੇ ਨਾਲ ਲੁੱਟ ਮਾਰ ਹੋ ਗਈ, ਉਹਦੇ ਕਿਰਪਾਨਾਂ ਵੱਜੀਆਂ।
ਅੱਛਾ, ਇਸ blinkit ਕੰਪਨੀ ਵੱਲੋਂ ਸੇਫਟੀ ਕੀ ਕੀ ਤੁਹਾਨੂੰ ਸਾਰਿਆਂ ਨੂੰ ਦਿੱਤੀ ਜਾਂਦੀ ਹੈ?
ਕੋਈ ਸੇਫਟੀ ਨਹੀਂ, 1 ਰੁਪਈਏ ਦੀ ਵੀ ਨਹੀਂ ਹੈਗੀ।
ਕਹਿੰਦੇ ਤੁਸੀਂ ਆਪਣਾ ਧਿਆਨ,
ਉਹਦਾ ਸਰ ਕਸਟਮਰ ਜੇ ਸਾਨੂੰ ਉੱਥੇ ਡੰਡੇ ਵੀ ਮਾਰ ਕੇ ਭੇਜ ਦਿੰਦਾ ਨਾ, ਇਹ ਕਹਿੰਦੇ ਆ ਵੀ ਕਸਟਮਰ ਨੂੰ ਕਹਿ ਦਿਓ ਜੀ ਕੋਈ ਗੱਲ ਨਹੀਂ ਸਰ, ਠੀਕ ਆ ਤੁਸੀਂ ਮਾਰਤਾ ਸਾਡੇ ਮੱਥੇ ਬਸ, ਇਹ ਬਸ ਖਾ
ਮਤਲਬ ਖਾ ਕੇ ਆ ਜਾਓ,
ਮਤਲਬ ਤੁਹਾਡੀ ਆਪਣੀ ਜ਼ਿੰਮੇਵਾਰੀ ਤੁਹਾਡੇ ਹੱਥ ਤੇ, ਕੰਪਨੀ ਦਾ ਕੋਈ ਰਿਸਪੌਂਸ
ਕੇ ਆ ਜਾਓ।
ਨਾ ਜੀ ਕੋਈ ਜ਼ਿੰਮੇਵਾਰੀ ਨਹੀਂ ਜੀ ਇਹਨਾਂ ਨੂੰ, ਕੰਮ ਤੋਂ ਮਤਲਬ
ਕੋਈ ਜ਼ਿੰਮੇਵਾਰੀ ਨਹੀਂ ਸਰ, ਕੋਈ ਰਿਸਪੌਂਸਿਬਿਲਟੀ ਨਹੀਂ ਹੈਗੀ ਇਹਨਾਂ ਦੀ। ਤੁਹਾਨੂੰ ਕੋਈ ਰਾਹ ਜਾਂਦੇ ਇੱਥੇ ਗੋਲੀ ਵੀ ਮਾਰਦੇ, ਰਿਸਪੌਂਸਿਬਿਲਟੀ ਨਹੀਂ ਚੱਕਦੇ, ਨਹੀਂ ਚੱਕਦੇ।
blinkit ਕੰਪਨੀ।
ਸਿਰਫ ਕੰਮ ਕਰੋ ਬਸ, ਇੱਥੇ ਕੁੱਤਿਆਂ ਤਰ੍ਹਾਂ ਭੱਜੇ ਰਹੋ ਵੀ ਹਾਂ ਇੱਧਰ ਆਰਡਰ ਦਿਓ, ਇੱਧਰ ਦਿਓ ਬਸ।
ਬਸ। ਜ਼ਿਆਦਾ ਬੋਲੋਗੇ ਤਾਂ ਤੁਹਾਡੀ ਆਈਡੀਆਂ ਬੰਦ ਹੋਣਗੀਆਂ, ਹੋਰ ਕੁਝ ਨਹੀਂ। ਜ਼ਿਆਦਾ ਬੋਲ ਪਓਗੇ ਤੁਹਾਡੀ ਆਈਡੀਆਂ ਟਰਮੀਨੇਟ ਮਾਰਾਂਗੇ, ਇਹ ਇਹਨਾਂ ਦੀ ਧਮਕੀ ਹੁੰਦੀ ਆ।
ਨਾਲ ਹੀ ਆਈਡੀ ਟਰਨ
ਮਤਲਬ ਜੇ ਤੁਸੀਂ ਹੱਕ ਮੰਗੋਗੇ ਫਿਰ ਤੁਹਾਨੂੰ ਕੱਢ ਦਿੱਤਾ
ਫਿਰ ਆਈਡੀਆਂ ਬੰਦ ਹੋ ਜਾਣਗੀਆਂ।
ਆ ਤੁਹਾਡੇ ਸਾਹਮਣੇ ਹੀ ਆ ਸਰ, ਤੁਹਾਡੇ
ਜਾਏਗਾ ਜਾਂ ਫਿਰ ਤੁਹਾਨੂੰ ਭਜਾ ਦਿੱਤਾ
ਹੱਕ ਮੰਗਾਂਗੇ ਤਾਂ ਇਹਨਾਂ ਨੇ ਕੱਢ ਦੇਣਾ।
ਸਾਹਮਣੇ ਹੀ ਆ, ਤੁਹਾਡੇ ਸਾਹਮਣੇ ਸ਼ਟਰ ਬੰਦ ਹੋ ਗਿਆ। ਆ ਹੱਕ ਕੀ ਮੰਗਾਂਗੇ?
ਨਾਲੇ ਹੁਣੇ ਕਹਿ ਰਹੇ ਸੀ ਕਿ ਵੀ ਗੱਲਬਾਤ ਕਰਾਂਗੇ, ਤੁਹਾਡੇ ਵਧਾ
ਆ ਦੇਖ ਲਓ,
ਆ ਦੇਖ ਲਓ, ਤੁਹਾਡੇ
ਦੇਵਾਂਗੇ, ਹੁਣ
ਆਹ ਦੇਖ ਲਓ, ਤੁਹਾਡੇ ਸਾਹਮਣੇ ਗੱਲਬਾਤ ਕਰ ਰਹੇ।
ਸਾਹਮਣੇ ਗੱਲਬਾਤ ਹੋ ਤਾਂ ਰਹੀ ਹੈ, ਸ਼ਟਰ ਬੰਦ ਕਰਤੇ।
ਪੌਣਾ ਘੰਟਾ ਹੋ ਗਿਆ ਅਸੀਂ ਧੁੱਪੇ ਬੈਠੇ ਆ, ਕਿਸੇ ਨੇ ਸਾਡੀ ਸੁਣਵਾਈ ਨਹੀਂ ਕੀਤੀ। ਕਹਿੰਦੇ 2 ਵਜੇ ਤੱਕ ਜੇ ਹੋਊਗਾ ਹੱਲ ਠੀਕ ਆ, ਨਹੀਂ ਹੋਊਗਾ ਤੁਸੀਂ ਆਪਦੇ ਘਰੇ ਜਾ ਸਕਦੇ।
ਨਹੀਂ ਤਾਂ ਸਟੋਰ ਤੋਂ ਬਾਹਰ ਹੋ ਜਾਓ।
ਛੱਡ ਕੇ ਜਾ ਸਕਦੇ।
ਹਾਂ ਇਹ ਕਹਿ ਅਸੀਂ ਅੰਦਰ ਖੜੇ ਸੀ, ਸਾਨੂੰ ਇੱਥੋਂ ਤੱਕ ਕਹਿਤਾ ਕਿ ਤੁਸੀਂ ਬਾਹਰ ਖੜੇ ਹੋ ਜਾਓ, ਅੰਦਰ ਨਹੀਂ ਅਸੀਂ ਖੜਨਾ ਕਿਸੇ ਨੇ, ਸਾਨੂੰ ਅੰਦਰ ਵੀ ਨਹੀਂ ਖੜਨ ਦਿੱਤਾ। ਹੋਰ ਦੱਸੋ।
ਤੇ ਹੁਣ ਕੀ ਕਰੋਗੇ ਵੀ ਮੰਨ ਲਓ ਜੇ ਨਹੀਂ ਮੰਨਦੇ ਤੁਹਾਡੀਆਂ ਮੰਗਾਂ ਇਹ, ਫਿਰ ਕੀ ਕਰੋ?
strike ਆ ਸਰ, ਨਾ ਕੰਮ ਕਰਾਂਗੇ ਨਾ ਕਿਸੇ ਨੂੰ ਕਰਨ ਦਵਾਂਗੇ।
ਅੱਛਾ, ਬਹੁਤ ਸਾਰੇ ਆਰਡਰ ਵੀ ਆ ਰਹੇ ਹੋਣੇ ਕਿਉਂਕਿ ਸਾਰੇ blinkit ਕੰਪਨੀ ਦੇ ਇੱਥੇ ਨੇ।
ਸਭ ਕੈਂਸਲ ਆ ਸਰ।
ਕਿੰਨੇ ਕਿੰਨੇ ਕੁ ਆਰਡਰ ਆ ਚੁੱਕੇ ਨੇ ਸਾਰਿਆਂ ਨੂੰ ਹੁਣ ਤੱਕ?
ਸਾਰੇ ਪੈਂਡਿੰਗ 'ਚ ਪਏ ਹੋਏ ਆ ਸਰ, ਅਨਸਾਈਨ ਹੋਏ ਪਏ ਆ, ਘੱਟੋ ਘੱਟ 50 ਤੋਂ 60 ਆਰਡਰ ਪਏ।
ਸਰ ਕਿਸੇ ਨੇ ਵੀ, ਸਾਰੇ ਬੰਦੇ ਖੜਨ ਵਾਲੇ ਆ, ਕਿਸੇ ਨੇ ਵੀ ਆਰਡਰ ਨਹੀਂ ਚੱਕਿਆ ਹੈਗਾ। ਜਦੋਂ ਆਪਾਂ ਸਾਰਿਆਂ ਨੂੰ ਦੱਸਿਆ ਕਿ strike ਆ, ਕਿਸੇ ਨੇ ਆਰਡਰ ਪਏ ਜ਼ਰੂਰ ਆ, ਪਰ ਅੰਦਰੋਂ ਕੋਈ ਵੀ ਆਰਡਰ ਬਾਹਰ ਨਹੀਂ ਗਿਆ।
ਅੱਛਾ,
ਮੁੰਡੇ ਨਹੀਂ ਲੈ ਕੇ ਗਏ, ਉਹ ਸਾਰੇ ਆਰਡਰ ਕੈਂਸਲ ਹੋ ਗਏ।
ਸਾਡੇ ਵੱਲੋਂ ਕੋਈ ਧੱਕਾ ਨਹੀਂ, ਜਿਹੜਾ ਕੰਮ ਕਰਨਾ ਚਾਹੁੰਦਾ, ਪਹਿਲੇ ਕਿਹਾ ਜਿਹੜਾ ਕੰਮ ਕਰਨਾ ਚਾਹੁੰਦਾ ਉਹ ਕਰ ਲਵੇ। ਸਾਡੇ ਵੱਲੋਂ ਕੋਈ ਧੱਕਾ ਨਹੀਂ ਕਰ ਰਿਹਾ, ਕੋਈ ਗਾਲੀ ਗਲੋਚ ਨਹੀਂ, ਕੋਈ ਆਰਾਮ ਨਾਲ ਅਸੀਂ ਖੜੇ ਹਾਂ। ਜਿਹੜਾ ਕੰਮ ਕਰਨਾ ਚਾਹੁੰਦਾ ਸੀ ਪਹਿਲਾਂ ਵੀ ਕਿਹਾ ਕਰ ਲਓ, ਅਸੀਂ ਧੱਕਾਬਾਜ਼ੀ ਕੋਈ ਨਹੀਂ ਕਰ ਰਹੇ, ਪਰ ਇਹ ਸਾਡੀ ਸੁਣਵਾਈ ਨਹੀਂ ਕਰ ਰਹੇ ਤਦ ਵੀ। ਇਹ ਬਾਰ ਬਾਰ ਇੱਕ ਹੀ ਗੱਲ ਕਹਿੰਦੇ ਵੀ ਜਿਹੜਾ ਕੰਮ ਕਰਨਾ ਚਾਹੁੰਦਾ ਉਹ ਕਰੇ। ਅਸੀਂ ਤਾਂ ਕਹਿ ਰਹੇ ਹਾਂ ਵੀ ਜਿਹੜਾ ਕਰਨਾ ਚਾਹੁੰਦਾ ਕਰੇ, ਪਰ ਕੋਈ ਕਰਕੇ ਰਾਜੀ ਨਹੀਂ ਗਾ।
ਕੋਈ ਕਰਕੇ ਰਾਜੀ ਨਹੀਂ ਭਾਜੀ।
ਅੱਛਾ, ਕਿਹੜੇ ਕਿਹੜੇ ਸਮਾਨ ਇਹਦੇ ਚੋਂ ਡਿਲੀਵਰ ਹੁੰਦੇ ਤੁਸੀਂ ਲੈ ਕੇ ਜਾਂਦੇ?
ਸਾਰਾ ਗਰੋਸਰੀ ਦਾ ਸਮਾਨ ਹੁੰਦਾ, ਸਾਰਾ
ਸਾਰਾ ਸਮਾਨ, ਸਾਰਾ
ਗਰੋਸਰੀ ਦਾ ਸਾਰਾ ਹੀ ਹੁੰਦਾ।
ਗਰੋਸਰੀ ਦਾ ਸਾਰਾ ਸਮਾਨ ਹੁੰਦਾ, A to Z ਸਮਾਨ ਹੁੰਦਾ ਸਾਰਾ ਗਰੋਸਰੀ ਦਾ।
A to Z, A to Z ਸਭ ਸਮਾਨ ਆ,
ਗਰੋਸਰੀ ਦਾ ਹੁੰਦਾ।
ਸਬਜੀ, ਆਪਣਾ ਦੁੱਧ ਦੱਧ ਸਾਰਾ ਕੁਝ ਹੋ ਗਿਆ, ਮੈਡੀਕਲ ਦਾ ਸਮਾਨ, ਸਕੂਲ ਦਾ ਸਮਾਨ, ਸਾਰਾ ਗਰੋਸਰੀ ਦਾ A to Z ਸਮਾਨ Deliver ਹੁੰਦਾ।
A to Z sir, ਸਾਰਾ A to Z।
ਲੱਗਦਾ ਨਹੀਂ ਕਿ ਵੀ ਤੁਹਾਡੇ strike ਕਰਨ ਦੇ ਨਾਲ ਲੁਧਿਆਣਾ ਸ਼ਹਿਰ ਦੇ ਵਿੱਚ ਕਿਤੇ ਨਾ ਕਿਤੇ ਫਰਕ ਪਏਗਾ, ਲੋਕਾਂ ਦੇ ਘਰਾਂ ਦੇ ਵਿੱਚ ਸਮਾਨ ਨਹੀਂ ਪਹੁੰਚੇਗਾ?
ਫਰਕ ਤਾਂ ਜੀ ਪਊਗਾ, ਫਰਕ ਤਾਂ ਪਿਆ ਹੋਊਗਾ ਜੀ,
ਬਹੁਤ ਫਰਕ ਪੈਣਾ, ਕਿਉਂਕਿ ਦੇਖੋ ਸਾਰਿਆਂ ਨੇ strike ਕੀਤਾ ਹੋਇਆ ਵਾ ਤੇ ਆਪਣਾ ਕੀ ਨਾਮ ਹੈ, ਜਿੰਨੇ ਵੀ ਏਰੀਆ ਦੇ ਡਿਲੀਵਰ ਹੈਗੇ ਨੇ ਸਾਰੇ ਕੈਂਸਲ ਹੋ ਰਹੇ ਨੇ ਤੇ ਕੰਪਨੀ ਨੂੰ ਵੀ ਬਹੁਤ ਜ਼ਿਆਦਾ ਲੋਸ ਹੋਣਾ, ਪਰ ਕੰਪਨੀ ਕੋਈ ਸਾਡੀ ਸੁਣਵਾਈ ਨਹੀਂ ਕਰ ਰਹੀ ਤੇ ਸਾਰੇ ਸਾਰੇ ਬੰਦੇ ਖੜੇ ਹੋਏ ਨੇ, ਸਵੇਰੇ 7 ਵਜੇ ਤੋਂ ਹਜੇ ਤੱਕ ਧੁੱਪ 'ਚ ਖੜੇ ਹੋਏ ਨੇ, ਕੋਈ ਕਿਸੇ ਦੀ ਸੁਣਵਾਈ
ਪਰ ਤਾਂ ਵੀ ਸੁਣਵਾਈ ਨਹੀਂ ਕਰ ਰਹੇ ਨਾ ਲਾਸ ਹੋਣ ਦੇ ਬਾਵਜੂਦ।
ਤੁਸੀਂ ਇੱਥੋਂ ਤੱਕ ਹੀ ਦੇਖੋ, ਜਿਹੜੇ ਅੰਦਰੋਂ ਸਮਾਨ ਮਿਲਦੇ ਆ ਨਾ, ਉਹ ਕਿਸੇ ਟਾਈਮ ਬਾਹਰੋਂ ਵੀ ਨਹੀਂ ਮਿਲਦਾ।
ਹੋ ਨਹੀਂ ਰਹੀ ਜੀ।
ਕਸਟਮਰ ਨੂੰ ਹਰਾਸਮੈਂਟ ਤਾਂ ਹੋਊਗੀ। ਜਿਹੜਾ ਸਮਾਨ ਅੰਦਰੋਂ ਮਿਲਦਾ ਨਾ, ਉਹ ਕਿਸੇ ਟਾਈਮ ਬਾਹਰੋਂ ਵੀ ਨਹੀਂ ਮਿਲਦਾ, ਲੁਧਿਆਣਾ ਛਾਣ ਕੇ ਵੀ ਨਹੀਂ ਮਿਲਦਾ, ਉਹ ਸਮਾਨ ਇਹਨਾਂ ਕੋਲੇ ਹੁੰਦਾ ਵਾ। ਤੇ ਕਸਟਮਰ ਦੀ ਸਾਨੂੰ ਕਾਲਸ ਵੀ ਆਉਂਦੀਆਂ ਨੇ ਕਿ ਹਾਂ ਵੀ ਸਾਡਾ ਆਰਡਰ ਸੀਗਾ ਵੀ ਤੁਸੀਂ ਦੇ ਨਹੀਂ ਰਹੇ ਜਾਂ ਕੁਝ ਵੀ ਆ, ਵੀ ਅਸੀਂ ਕਿਹਾ ਵੀ ਸਾਡੀ strike ਆ, ਆਰਡਰ ਨਹੀਂ ਤੁਹਾਨੂੰ ਮਿਲਣਾ ਹੈਗਾ।
ਤੇ ਸਾਡੇ ਚੈਨਲ ਜ਼ਰੀਏ ਕੁਝ ਕਹਿਣਾ ਚਾਹੋਗੇ ਨਾ ਲੋਕਾਂ ਨੂੰ ਜਿਨ੍ਹਾਂ ਦੇ ਆਰਡਰ ਲੈ ਕੇ ਜਾਂਦੇ ਹੋ?
ਸਰ ਇਹੀ ਆ ਕਿ ਹੁਣ ਦੇਖੋ ਸਾਰੇ ਬੰਦੇ ਇੰਨੀ ਧੁੱਪ 'ਚ ਮਰਦੇ ਆ, ਇੰਨਾ ਰਿਸਕ ਆ, ਠੀਕ ਆ, ਕਮ ਸੇ ਕਮ ਜੋ ਸਾਡਾ ਮਿਨੀਮਮ ਰੇਟ ਜੋ ਬਣਦਾ ਸਾਨੂੰ ਉਹ ਤਾਂ ਦੇਣਾ ਚਾਹੀਦਾ ਨਾ, ਕਿ ਜਿੱਤੇ ਸਾਡੇ ਘਰ ਤਾਂ ਸਹੀ ਚੱਲਣ ਕਮ ਸੇ ਕਮ।
ਅੱਛਾ, ਜਿਹੜੇ ਜਿਹੜੇ ਪ੍ਰਾਈਸ ਨੇ ਕਲਾਸ ਵਾਲੇ, ਜਿੰਨੇ ਪ੍ਰਾਈਸ ਨੇ ਕੀ ਹੋਣੇ ਚਾਹੀਦੇ ਨੇ ਤੁਹਾਡੇ, ਜਿਹਦੇ ਨਾਲ ਤੁਹਾਡਾ ਵੀ ਗੁਜ਼ਾਰਾ ਤੇ ਦਿਹਾੜੀ ਵਧੀਆ ਪਵੇ?
ਸਰ ਜਿੱਦਾਂ ਪਹਿਲਾਂ ਮਿਨੀਮਮ ਦੇ ਰਹੇ ਸੀਗੇ ਕਿ 4 ਅੱਛਾ 10 ਕਿਲੋਮੀਟਰ ਦਾ ਮਿਨੀਮਮ ਹੋਵੇ ਨਾ।
ਸਰ, ਮਿਨੀਮਮ 10 ਰੁਪਏ ਕਿਲੋਮੀਟਰ ਚਾਹੀਦਾ ਵਾ। ਮਿਨੀਮਮ 10 ਰੁਪਏ ਕਿਲੋਮੀਟਰ ਚਾਹੀਦਾ, ਤਾਂ ਸਾਡਾ ਵਾਰਾ ਖਾਊਗਾ, ਨਹੀਂ ਤਾਂ ਨਹੀਂ ਖਾਣਾ।
ਤਾਂ ਕਿ ਸਾਨੂੰ
ਸਾਨੂੰ ਇਨਸੈਂਟਿਵ ਦੀ ਵੀ ਲੋੜ ਨਹੀਂ। ਸਾਡਾ 10 ਰੁਪਏ ਕਿਲੋਮੀਟਰ, ਪਹਿਲਾਂ ਇਨਸੈਂਟਿਵ ਕੋਈ ਨਹੀਂ ਹੁੰਦਾ ਸੀਗਾ, ਸਿਰਫ 10 ਰੁਪਏ ਕਿਲੋਮੀਟਰ ਮਿਲਦਾ ਸੀਗਾ।
ਇੰਨੇ ਚੋਂ ਇਹਨਾਂ ਦਾ ਕੋਈ ਨੁਕਸਾਨ ਹੈਗਾ ਤਾਂ ਜੇ ਇਹਨਾਂ ਦਾ
ਨਹੀਂ ਸਰ, ਕੋਈ ਨੁਕਸਾਨ ਨਹੀਂ ਹੈ।
ਕੁਛ ਵੀ ਨਹੀਂ ਸਰ, ਇਹਨਾਂ ਦੀ ਤਾਂ ਕੰਪਨੀ
ਕੰਪਨੀ ਪਹਿਲਾਂ ਵੀ ਤਾਂ ਦਿੰਦੀ ਸੀਗੀ ਸਰ। ਪਹਿਲਾਂ ਨਾਲੋਂ ਕੰਮ ਵਧੀਆ ਵਾ, ਘਟਿਆ ਨਹੀਂ ਹੈਗਾ ਇਹਨਾਂ ਦਾ।
ਤੇ ਘਟਾਉਣ ਦਾ ਪੈਸੇ ਕਾਰਨ?
ਪਤਾ ਨਹੀਂ ਸਰ, ਇਹ ਕੰਪਨੀ ਵਾਲੇ ਦੱਸਣਗੇ ਕਿਉਂ ਘਟਾਏ ਆ।
ਬੰਦੇ ਵਧਾਈ ਜਾ ਰਹੇ ਆ, ਬੰਦੇ ਵਧਾਈ ਜਾ ਰਹੇ ਆ, ਰੇਟ ਘਟਾਈ ਜਾ ਰਹੇ ਆ ਸਰ
ਨੂੰ ਫਾਇਦਾ ਸਰ,
ਉਹ ਕਹਿੰਦੇ ਸਾਡੇ ਆਰਡਰ ਡਰਾਈ ਨਹੀਂ ਹੋਣਗੇ, ਇਹਦੇ ਬੰਦੇ ਕੰਪਨੀ ਰੱਖਣਾ ਪਏਗਾ।
ਸਾਡੇ। ਹਾਂ, ਬਸ ਸਾਡਾ ਕੰਮ ਚੱਲੀ ਜਾਵੇ।
ਅੱਛਾ, ਹੁਣ ਕਦੋਂ ਤੱਕ ਤੁਹਾਡੀ strike ਜਾਰੀ ਰਹੂਗੀ?
ਜਦੋਂ ਤੱਕ ਹੱਲ ਨਹੀਂ ਜਦੋਂ ਤੱਕ ਹੱਲ ਨਹੀਂ ਹੋਊਗਾ ਉਦੋਂ ਤੱਕ strike ਨਹੀਂ ਹਟੂਗਾ।
ਜਦ ਤੱਕ ਸਾਡਾ ਕੰਮ ਨਹੀਂ ਪੂਰਾ ਹੋਊਗਾ ਜੀ, ਤਦ ਤੱਕ ਤਾਂ ਖੜੇ ਆ।
ਠੀਕ ਹੈ।
ਜਦੋਂ ਹੱਲ ਹੋਊਗਾ ਉਦੋਂ strike ਹਟਾ।
ਆਹ ਦੇਖੋ ਭਾਜੀ, 3.6 ਕਿਲੋਮੀਟਰ ਆਈ, ਠੀਕ ਆ। 3.6 ਆਪਾਂ ਜਾਣਾ ਵਾ ਤੇ 3.6 ਆਪਾਂ ਆਣਾ ਵਾ, ਠੀਕ ਆ ਜੀ। 7 ਕਿਲੋਮੀਟਰ ਹੋ ਗਿਆ। 7 ਕਿਲੋਮੀਟਰ ਕਿੰਨੇ ਰੁਪਏ ਮੈਂ ਆਪਾਂ ਨੂੰ ਮਿਲੇ? 28 ਰੁਪਏ। 28 ਰੁਪਏ ਦੇ ਵਿੱਚੋਂ ਆਪਾਂ ਤੇਲ ਦਾ ਖਰਚਾ ਕੱਢਾਂਗੇ ਜਾਂ ਫਿਰ ਆਪ ਦਾ ਖਰਚਾ ਕੱਢਾਂਗੇ, ਤੁਸੀਂ ਆਹ ਦੱਸੋ।
ਮੀਨ ਬਾਈਕ ਦੀ ਸਰਵਿਸ ਹੁੰਦੀ ਦੋ ਮਹੀਨੇ 'ਚ ਦੋ ਵਾਰੀ।
ਹਾਂ, ਬਾਈਕ ਦੀ ਸਰਵਿਸ ਵੀ ਹੁੰਦੀ ਆ ਤੇ ਨਾਲ ਆ ਸ਼ਿਮਲਾ, ਨਾਲੇ ਆਹ ਦੇਖੋ ਜਿਹੜਾ ਸ਼ਿਮਲਾਪੁਰੀ ਸਟੋਰ ਖੁੱਲਿਆ, ਉਹਦਾ ਰੇਟ ਤੁਸੀਂ ਚੈੱਕ ਕਰ ਲਓ, ਉਹਦਾ ਇਨਸੈਂਟਿਵ ਚੈੱਕ ਕਰੋ।
ਬ੍ਰੇਕ ਸ਼ੂ ਘਸਦੇ ਆ ਭਾਜੀ, ਬ੍ਰੇਕ। ਉਹਦਾ ਇਨਸੈਂਟਿਵ ਚੈੱਕ ਕਰੋ। ਆ ਦੇਖੋ, 33 ਆਰਡਰਾਂ ਤੇ 508 ਰੁਪਏ ਆ।
ਇਹ ਵੀ blinkit ਕੰਪਨੀ ਹੈ?
508 ਰੁਪਏ
ਇਹ ਵੀ blinkit ਦਾ
ਇਹ blinkit ਸੇਮ ਕੰਪਨੀ ਭਾਜੀ। ਆ ਦੇਖੋ, ਤੁਹਾਨੂੰ ਐਪ ਦਿਖਾ ਦਿੰਨਾ, ਇੱਕ ਮਿੰਟ ਰੁਕੋ,
ਤੇ ਆਪਣਾ ਆਹ ਦੇਖੋ, ਆਪਣੇ ਕੋਲ 38
ਆ ਦੂਜਾ ਦੇਖੋ, ਆ
ਤੁਹਾਨੂੰ ਐਪ
ਗੇੜਾਂ ਦੇ ਹੈਗੇ
ਸਾਡੇ ਵਾਲੇ ਦੇਖੋ।
ਦਿਖਾਉਣਾ।
392 ਰੁਪਏ।
ਆ ਤੁਹਾਨੂੰ ਐਪ ਦਿਖਾਉਣਾ, ਰੁਕੋ। ਇਹ ਆਹੀ ਆ, ਇੱਕ ਮਿੰਟ ਰੁਕੋ, ਕਿੱਥੇ ਆ ਸਕਰੀਨਸ਼ਾਟ ਖੋਲੀ blinkit ਦਾ?
ਉੱਥੇ ਦੇਖੋ ਤੇ ਇੱਥੇ ਦੇਖੋ। ਆਹ ਦੇਖੋ ਜੀ, ਉੱਥੇ 38 ਗੇੜਾਂ ਦੇ ਇੱਥੇ ਹੈਗਾ 392 ਰੁਪਏ ਇਕੱਲੇ, ਠੀਕ ਆ।
ਅੱਛਾ, ਮਤਲਬ ਕਿ ਉਹ ਨਹੀਂ ਹੈਗਾ ਕੱਲਿਆਂ ਨੇ ਸਕਰੀਨਸ਼ਾਟ ਇਹਨੇ।
ਜਿਹਨੇ ਕੰਮ ਕਰਨਾ ਸਾਈਨ ਕਰਦੇ, ਜਿਹਨੇ ਨਹੀਂ ਕਰਨਾ ਉਹ ਜਾਓ।
ਆ ਦੇਖੋ, ਇਹ ਮੁੰਡੇ ਨੇ ਸਕਰੀਨਸ਼ਾਟ ਮੰਗਾਇਆ ਪਰਲੇ ਪਾਸਿਓਂ, 33 ਆਰਡਰ 8 ਗਿੱਗਾ ਤੇ 508 ਰੁਪਏ ਮਿਲ ਰਹੇ ਉਹਨਾਂ ਨੂੰ।
ਆਹ ਦੇਖੋ ਜੀ, ਆਹ ਦੇਖੋ ਜੀ, ਉਹਨੂੰ 508 ਮਿਲਦੇ ਆ।
ਜੇ ਇਹ ਸੇਮ ਆਰਡਰ ਉਧਰ ਰੇਟ ਦੇ ਸਕਦੇ ਆ ਔਰ ਸੇਮ ਸਾਨੂੰ ਕਿਉਂ ਨਹੀਂ ਦੇ ਸਕਦੇ?
ਸ਼ਿਮਲਾਪੁਰੀ ਸ਼ਿਮਲੀ ਰੋਡ ਤੇ ਉਹਨਾਂ ਨੂੰ 500 ਰੁਪਏ ਦੇ ਰਹੇ ਨੇ,
ਸ਼ਿਮਲਾਪੁਰੀ ਏਰੀਆ 'ਚ ਇੱਧਰ ਉਧਰ ਸਟੋਰ ਖੁੱਲਿਆ ਵਾ, ਉਹਨਾਂ ਨੂੰ 508 ਰੁਪਏ ਦੇ ਰਹੇ ਆ, ਸਾਨੂੰ 392।
ਸਾਨੂੰ ਦੇ ਰਹੇ 392 ਰੁਪਏ।
ਆਹ ਦੇਖੋ,
ਉਹੀ ਚੀਜ਼ ਚੱਲ ਰਹੀ, ਉਹੀ
ਕਿਹੜੇ ਵੀ ਜ਼ਿਆਦਾ ਸਾਡੇ।
ਆਹ ਦੇਖੋ, ਉਹਨਾਂ ਨੂੰ 33 ਆਰਡਰਾਂ ਦੇ ਵਿੱਚ 508 ਰੁਪਏ, ਸਾਨੂੰ 38 ਆਰਡਰਾਂ ਦੇ ਵਿੱਚ 392 ਰੁਪਏ। ਦੇਖੋ ਕਿੰਨਾ ਡਿਫਰੈਂਸ ਆ।
ਡਿਫਰੈਂਸ ਹੀ ਤੁਸੀਂ ਆਪ ਦੇਖ ਲਓ ਕਿੰਨਾ ਫਰਕ।
ਫਰਕ ਕਿਉਂ ਹੈ? ਨਵਾਂ
ਇਹਨਾਂ
ਸਰ ਇਹ ਤਾਂ
ਖੁੱਲਿਆ।
ਨੂੰ ਪੁੱਛੋ ਨਾ ਜੀ, ਇਹਨਾਂ ਨੂੰ ਪੁੱਛੋ ਕੀ ਫਰਕ ਆ ਜੀ।
ਕੰਪਨੀ ਦੱਸ ਸਕਦੀ ਆ ਸਰ ਇਹ ਕਿਉਂ ਡਿਫਰੈਂਸ ਪਾ ਰਹੇ ਇਹਨਾਂ ਨੂੰ, ਫਿਰ ਸਾਨੂੰ ਰੇਟ ਵੀ ਨਹੀਂ ਦੇ ਰਹੇ।
ਸਾਨੂੰ ਤਾਂ ਬਸ ਇੱਕ ਹੀ ਗੱਲ ਕਹਿੰਦੇ ਆ, ਕੰਮ ਕਰਨਾ ਕਰ ਲਓ, ਨਹੀਂ ਕਰਨਾ ਨਾ ਕਰੋ।
ਆ ਹੁਣ ਵੀ ਕਹਿਤਾ ਉਹਨਾਂ ਨੇ, ਕਹਿੰਦੇ ਜਿੰਨੇ ਕੰਮ
ਹੁਣ ਵੀ ਕਹਿ ਰਹੇ ਆ ਵੀ ਕੰਮ ਕਰਨਾ ਕਰੋ, ਨਹੀਂ ਕਰਨਾ ਨਾ ਕਰੋ,
ਕਹਿੰਦੇ ਕੰਮ ਕਰਨਾ ਨਹੀਂ ਤੇ ਜਿੰਨੇ ਕੰਮ ਕਰਨਾ ਸਾਈਨ ਕਰ ਦੋ, ਨਹੀਂ ਤਾਂ ਜਾਓ ਘਰ। ਬਾਕੀ
ਨਹੀਂ ਤਾਂ ਜਾਓ।
ਹੁਣ ਕਹੀਏ ਗੱਲ
ਹਾਂ ਸਰ, ਉਹ ਦੇਖੋ
ਹੁਣ ਕਹੀ ਗੱਲ
ਅੰਦਰ ਗਏ ਸੀ।
ਉਹ ਦੇਖੋ ਅੰਦਰੋਂ ਅੰਦਰੋਂ ਗਈ ਹੈ ਜੀ।
ਪੁੱਛੋ ਭਾਜੀ ਨੂੰ, ਅੰਦਰੋਂ
ਅੰਦਰ ਗੱਲ ਹੋਈ ਆ,
ਆ ਹੁਣੇ ਜਸਟ ਤੁਹਾਡੇ ਸਾਹਮਣੇ ਕਹਿ ਕੇ ਗਿਆ
ਗਈ ਆ, ਭਾਜੀ ਨੂੰ ਪੁੱਛੋ।
ਕਹਿੰਦੇ ਕੰਮ
ਮੁੰਡਾ।
ਕਹਿੰਦਾ ਕੰਮ ਕਰਨਾ ਕਰਨਾ, ਨਹੀਂ ਕਰਨਾ ਜਾਓ।
ਕਰਨਾ ਕਰੋ, ਨਹੀਂ ਤਾਂ ਜਾਓ।
ਅੱਛਾ,
ਇਹ ਕੀ ਮਤਲਬ ਹੁੰਦਾ? ਪਹਿਲਾਂ ਪੁੱਛੋ। ਆਪਾਂ 2.5 3 ਸਾਲ ਇੱਥੇ ਕੰਮ ਕਰ ਲਾ, ਹੁਣ ਇਹ ਕਹਿੰਦਾ ਕੰਮ ਕਰਨਾ ਕਰ, ਇਹਦਾ ਮਤਲਬ ਸਾਡਾ ਹਿੱਲਾ ਨਹੀਂ ਕਰ ਸਕਦੇ?
ਅਸੀਂ ਆਪਦਾ ਇੰਨਾ ਟਾਈਮ ਇੱਥੇ,
ਨਹੀਂ, ਕਿੰਨੇ ਨੌਜਵਾਨਾਂ ਨੂੰ ਕੱਢ ਦੇਣਗੇ? ਇੱਥੇ ਤਾਂ ਘੱਟੋ ਘੱਟ 100 ਨੌਜਵਾਨ ਤੁਹਾਡੇ ਕੋਲ ਖੜੇ ਨੇ।
ਉਹੀ ਤਾਂ ਗੱਲ ਹੈ ਨਾ ਸਰ,
ਭਾਜੀ ਉਹੀ ਤਾਂ ਸੋਚਣ ਵਾਲੀ ਗੱਲ ਆ ਨਾ, ਹਰੇਕ ਵਾਰੀ ਧਮਕੀ ਇਹਨਾਂ ਦੀ ਇਹੀ ਚੱਲਦੀ, ਅਸੀਂ ਕੱਢ ਦਾਂਗੇ, ਕੱਢ ਦਾਂਗੇ।
ਉਹ ਕਹਿੰਦੇ ਅਸੀਂ ਨਵੇਂ ਬੰਦੇ ਰੱਖ ਲਾਂਗੇ, ਹਾਇਰਿੰਗ ਕਰ ਲਾਂਗੇ ਕੋਈ ਨਹੀਂ।
ਜਾਂ ਤਾਂ ਸਾਨੂੰ ਲਿਖਤੀ ਦੇ ਦੇਣ ਅਸੀਂ ਕਿਉਂ ਕੱਢ ਰਹੇ ਆ। ਅਸੀਂ ਆਪਣਾ ਹੱਕ ਮੰਗ ਰਹੇ ਤਾਂ ਸਾਨੂੰ ਤਾਂ ਕੱਢ ਰਹੇ ਆ, ਇਹ ਸਾਨੂੰ ਲਿਖਤੀ ਦੇਣ ਨਾ।
ਅਸੀਂ ਫਿਰ
ਅੱਛਾ, ਕੰਪਨੀ ਵੱਲੋਂ ਤੁਹਾਨੂੰ ਕੀ ਦਿੱਤਾ ਗਿਆ? ਸਿਰਫ ਆਈਡੀ ਦਿੱਤੀ ਗਈ ਹੈ ਵੀ ਸਾਡੀ ਕੰਪਨੀ 'ਚ ਕੰਮ ਕਰਦੇ ਹੋ, ਹੋਰ ਕੁਝ ਲੈਟਰ ਵਗੈਰਾ?
ਸਿਰਫ
ਆਈਡੀ ਵਗੈਰਾ ਦਿੱਤੀ ਗਈ ਹੈ, ਹੋਰ ਕੋਈ ਆਫਰ ਲੈਟਰ ਹੁੰਦਾ ਆਪਣਾ, ਉਹ ਸਿਰਫ ਆਈਡੀ ਜਦੋਂ ਆਪਾਂ ਔਨ ਕਰਦੇ ਨਾ, ਆਈਡੀ 'ਚ ਸਾਰਾ ਕੁਝ ਹੈਗਾ ਸਾਡੇ ਕੋਲ। ਬਾਕੀ ਆਪਾਂ ਕੰਮ ਕਰ ਰਹੇ ਆ, ਇਹਨਾਂ ਦਾ ਬਸ ਜਦੋਂ ਇਹਨਾਂ ਦਿਲ ਆਇਆ ਉਦੋਂ ਉਹਨਾਂ ਨੇ ਕੱਢ ਦੇਣਾ ਵਾ।
ਸਰ, ਇਹਨਾਂ ਦਾ ਕੋਈ ਰੂਲ ਨਹੀਂ ਹੈਗਾ, ਕੋਈ ਕੁਛ ਨਹੀਂ ਹੈਗਾ।
ਜਿਹੜਾ ਹੱਕ ਆਪਣਾ ਹੱਕ ਮੰਗੂਗਾ ਜਾਊਗਾ।
ਜਦੋਂ ਇਹਨਾਂ ਦਾ ਦਿਲ ਕਰੂਗਾ ਨਾ ਕਿ ਕੋਈ ਆਵਾਜ਼ ਚੱਕਦਾ ਪਿਆ, ਹੁਣ ਤੁਸੀਂ ਦੇਖ ਲਓ ਮੈਂ ਹੀ ਚੱਕ ਰਿਹਾ ਵਾਂ, ਕੋਈ ਪਤਾ ਨਹੀਂ ਕੱਲ ਨੂੰ ਮੇਰੀ ਆਈਡੀ ਬੰਦ ਹੋ ਜੇ। ਇਹਨਾਂ ਦਾ ਕੋਈ ਭਰੋਸਾ ਨਹੀਂ, ਕੋਈ ਤੁਹਾਡੇ ਤੋਂ ਸਵਾਲ ਨਹੀਂ, ਕੋਈ ਜਵਾਬ ਨਹੀਂ ਲਿਆ ਜਾਣਾ, ਬਿਨਾਂ ਕਿਸੇ ਵਾਰਨਿੰਗ ਤੋਂ ਸਿੱਧੀ ਤੁਹਾਡੀ ਆਈਡੀ ਬੰਦ।
ਬਿਨਾਂ ਕਿਸੇ ਵਾਰਨਿੰਗ ਤੋਂ ਸਿੱਧੀ ਆਈਡੀ ਬੰਦ।
ਤੁਸੀਂ ਤਰਲੇ ਪਾਉਂਦੇ ਰਹਿ ਜਾਓਗੇ ਸਰ, ਕਿਉਂ ਕਿਉਂ ਕਿਉਂ, ਕੋਈ ਜਵਾਬਦੇਹੀ ਨਹੀਂ ਹੈਗੀ, ਬਸ ਹੋ ਗਈ ਜੀ
ਇੱਥੇ ਦਾ ਇੱਕ ਹੀ ਗੱਲ ਹੈ ਜੀ,
blinkit.
Blinkit ਵਾਲਾ ਤੇ ਬਸ ਆਈਡੀ ਗਵਾਓਗੇ।
ਬਸ ਆਪਣਾ ਹੱਕ ਮੰਗੋਗੇ ਤੇ ਆਈਡੀਆ ਗਵਾਓਗੇ ਆਪਦੀਆਂ। ਜੇਕਰ ਤੁਸੀਂ ਝੂਠ ਬੋਲਦੇ ਰਹੋਗੇ ਤੇ ਇੱਥੇ ਲੱਗੇ ਰਹੋਗੇ, ਇਹਨਾਂ ਦੇ ਥੱਲੇ ਲਾ ਕੇ ਕੰਮ ਕਰੋਗੇ ਤਾਂ ਤੁਸੀਂ ਹੈਗੇ ਹੋ।
ਹਾਂ, ਜੇ ਜੀ ਜੀ ਕਰਦੇ ਰਹੋਗੇ, ਸਰ ਸਰ ਕਰਦੇ ਰਹੋਗੇ, ਕਹਿਣਾ ਮੰਨਦੇ ਰਹੋਗੇ, ਲੋਕਾਂ ਦੀਆਂ ਜੁੱਤੀਆਂ ਖਾਂਦੇ ਰਹੋਗੇ ਤਾਂ ਤੁਸੀਂ ਕੰਮ ਕਰ ਸਕਦੇ ਹੋ।
ਬਸ ਬਸ
ਜੇ ਤੁਸੀਂ ਇਹ ਚੀਜ਼ਾਂ ਨਹੀਂ ਕਰ ਸਕਦੇ ਫਿਰ ਤੁਸੀਂ ਜਾ ਸਕਦੇ ਹੋ।
ਫਿਰ ਤੁਸੀਂ ਜਾ ਸਕਦੇ ਹੋ।
ਤੇ ਹੁਣ ਤਾਂ ਤੁਹਾਨੂੰ ਕਹਿ ਰਹੇ ਵੀ ਜਿਹਨੇ ਕਰਨਾ ਕਰੋ, ਨਹੀਂ ਕਰਨਾ ਜਾਓ, ਫਿਰ ਤੁਸੀਂ ਹੁਣ ਕੀ ਕਰੋਗੇ?
ਅਸੀਂ ਕਿਸੇ ਨੂੰ ਕਰਨ ਵੀ ਨਹੀਂ ਦਾਂਗੇ ਸਰ, ਅਸੀਂ ਖੜੇ ਹਾਂ ਉਰੇ, ਕੋਈ ਨਹੀਂ, ਚਾਹੇ 2 ਦਿਨ ਧਰਨਾ ਲੱਗੇ, ਚਾਹੇ 3 ਦਿਨ ਲੱਗੇ, ਜਿੰਨੇ ਕਿ ਸਾਡਾ ਹੱਲ ਨਹੀਂ ਹੁੰਦਾ ਅਸੀਂ ਖੜੇ ਹਾਂ।
ਮਤਲਬ ਅਸੀਂ 2.5 ਸਾਲ ਤੋਂ
ਜਦੋਂ ਸਾਰੇ ਆਪਣੇ ਨਾਲ ਖੜੇ ਆ, ਆਪਾਂ ਖੜੇ ਆ।
ਮਤਲਬ ਆਪਾਂ 2.5 ਸਾਲ ਤੋਂ ਤੇ ਖੜੇ, ਸਾਨੂੰ ਕੱਢ ਦੇਣਗੇ ਇਹ।
ਹਾਂਜੀ,
कैमरे में क्या बयान करना
नहीं सर, वो तो जरूरी है ना, पक्ष तो लेना ही पड़ेगा ना। फिर आप एक्चुअली विदाउट पक्ष चला दूंगा, फिर आप बोलोगे कि ऐसे किया।
सर, मैं आपकी बात मान हाँ,
ਮਰਜ਼ੀ ਆ ਵੀਰੇ ਤੁਹਾਡੀ।
आपकी मर्जी है सर, मैं तो कुछ बोल ही नहीं रहा सर, मैं कुछ बोल ही नहीं रहा आपसे, मैं उस पोजीशन पे ही नहीं हूँ जो मैं आपको कुछ बोलूँ।
विदाउट पक्ष तो नहीं चलाएंगे ना फिर। तो कोई तो होगा ना सर जो इनको स्टाफ, इनको हैंडल कौन करता है?
कोई सर यहाँ सर जोमेटो टीम ही करती है। हाँ, जोमेटो की कंपनी है सर, फ्रीलांसर्स हैं सर, सारे सारे राइडर्स फ्रीलांसर्स।
जोमेटो टीम करती है, तो उसका कोई हेड होगा सर। तो यही बोल दो जो भी है इनका, जो आप मौके पे देख रहे हैं।
सर मैं ऐसा कुछ बयान सर मैं आपसे बोल रहा हूँ सर,
देखो ऐसा नहीं कुछ बोल सकते, ठीक है सर। किसी का नहीं, मतलब इस प्रॉपर्टी का यहाँ नीचे जो है उनका कोई तो होगा।
ऐसे हम हमारे को अलाउड ही नहीं है सर, ऑथोराइज नहीं है। प्रॉपर्टी के ओनर नहीं है सर, हम रेंट पे रहते हैं
नहीं, रेंट पे है, जो भी इस रेंट के अंदर मेन कुर्सी पे बैठा हूँ उनसे बात करा दीजिए बस, और तो कोई नहीं है।
सर। नहीं बता सकते हम बयान नहीं देंगे सर। आपको जो उन्होंने बोला है राइडर्स ने, आप वो चला सकते हो, प्रॉब्लम नहीं है।
तो आप बोल दीजिए वो सही है। एक्चुअली अभी तो मैं समझे नहीं, अभी मैं अकेला हूँ, अभी बाकी मीडिया आएगी फिर जवाब देना पड़ेगा, वो देना पड़ेगा, वो तो देना ही पड़ेगा सर।
मैं क्यों बोलूँ सर सही है सर, मैं सर क्यों बोलूँ सही है सर, आप बुला दो सर सारी मीडिया, कोई प्रॉब्लम नहीं सर। हम सर मैं आपसे पहले ही बोल चुका हूँ
फिर आप वही कह दो कि मैं नहीं दे सकता, बस इतना बोल दो आप, बस ठीक है, आप यही बोल दो, आप यही बोल दो आप।
सर, मैं बयान वैसे भी क्यों दूँ सर, मैं मुझे नहीं बोलना सर, मुझे ये भी नहीं बोलना सर। आप सर ये बोल दो कि यहाँ पे कोई अवेलेबल ही नहीं था, हमने बात कर ली, यहाँ पे कोई अवेलेबल नहीं था, आपकी जो मर्जी है वो बोलो, हम नहीं दे सकते सर ये सर, नहीं सर जरूरी नहीं है, जरूरी नहीं है सर, सवाल नहीं दे सकते सर, सॉरी।
ये सर नहीं जरूरी है ना सर, बस ठीक है, फिर आप यही बोल देना भाई, चलो आप यही बोल देना। ਸੋ ਇੱਥੇ ਦੇ ਜਿਹੜੇ ਮੁਲਾਜ਼ਮ ਸੀ ਉਹ ਬਾਹਰ ਆਏ ਨੇ, ਪਰ ਉਹ ਇਹ ਜਵਾਬ ਦੇ ਕੇ ਜਾ ਰਹੇ ਨੇ ਵੀ ਅਸੀਂ ਬਿਆਨ ਜਿਹੜਾ ਵਾ ਉਹ ਨਹੀਂ ਦੇ ਸਕਦੇ, ਕਿਉਂਕਿ ਇਹ ਇੱਥੋਂ ਦੇ ਬਈ ਇਹ ਕੌਣ ਸੀਗੇ ਇੱਥੇ ਦੇ, ਇਹ ਕੌਣ ਸੀਗੇ,
ਇਹ manager ਤੋਂ ਵੀ ਉੱਪਰ ਨੇ ਵੀਰੇ,
manager ਤੋਂ ਉੱਪਰ ਨੇ,
ਕੀ ਨਾਮ ਹੈਗਾ
manager ਤੋਂ ਉੱਪਰ ਨੇ।
ਇਹਨਾਂ ਦੇ ਅੰਡਰ ਮੇਰੇ ਹਿਸਾਬ ਨਾਲ ਲੁਧਿਆਣੇ ਦੇ ਸਾਰੇ ਸਟੋਰ ਹੀ ਆਉਂਦੇ ਆ।
ਇਹਨਾਂ ਦਾ?
ਹੈਪੀ।
ਐਸਐਮ ਐਦਾਂ ਜਾਂ ਕੁਝ ਕਰਕੇ ਹੈਪੀ ਸਾਰਾ ਇਹਨਾਂ ਦਾ
ਹਾਂ, ਮਤਲਬ ਇਹ ਤਾਂ ਕਹਿੰਦੇ ਵੀ ਅਸੀਂ ਨਹੀਂ ਦੇ ਸਕਦੇ, ਅਸੀਂ ਇੱਧਰ ਕੁਝ ਵੀ ਨਹੀਂ ਦੇਖਦੇ ਹੈਗੇ ਆ।
ਸਭ ਕੁਝ ਇਹਨਾਂ ਦੇ ਹੱਥ ਹੀ ਆ ਸਰ।
ਇਹ ਸਰ ਅਸੀਂ strike ਕੀਤੀ ਤਾਂ ਆਇਆ, ਨਹੀਂ ਤਾਂ ਇਹਨਾਂ ਨੇ ਆਣਾ ਨਹੀਂ ਸੀਗਾ।
ਸਰ ਇਹ ਆਉਂਦੇ ਨਹੀਂ ਹੈਗੇ ਉਰੇ, ਇਹ ਸਿਰਫ strike ਹੋਈ ਆ ਤਾਂ ਕਰਕੇ ਆਏ ਆ, ਵੈਸੇ ਇਹ ਉਰੇ ਸਟੋਰ 'ਚ ਨਹੀਂ
ਇਹ ਆਉਂਦੇ ਨਹੀਂ ਉਰੇ, ਇਹ strike ਕਰਕੇ ਆਏ ਆ।
ਇਹ ਤੁਹਾਡੇ ਸਾਹਮਣੇ ਵੀ ਕਹਿ ਕੇ ਗਏ ਆ ਜਿਹੜੀ ਨਿਊਜ਼ ਚਲਾਉਣਾ ਬੰਦ।
ਆਉਂਦੇਗੇ। ਇਹ ਸਿਰਫ strike ਹੋਈ ਆ ਤਾਂ ਆਏ ਆ, ਉਹ ਵੀ ਹੁਣ ਤੁਹਾਨੂੰ ਦੇਖ ਕੇ ਕਹਿ ਰਹੇ ਕਿ ਮੇਰੇ ਹੱਥ 'ਚ ਕੁਝ ਨਹੀਂ ਹੈਗਾ, ਸਭ ਕੁਝ ਇਹਨਾਂ ਦੇ ਹੱਥ 'ਚ ਆ।
ਆਈਡੀ ਬੰਦ ਕਰਨਾ ਇਹਨਾਂ ਦੇ ਹੱਥ 'ਚ ਹੈਗਾ ਵਾ,
ਆਈਡੀ ਬੰਦ ਕਰ ਸਕਦੇ ਆ, ਸਾਡਾ ਹੱਲ ਨਹੀਂ ਇਹ ਕਰ ਸਕਦੇ।
ਹੱਲ ਕੋਈ ਨਹੀਂ ਕਰਨਾ ਸਾਡਾ। ਹੁਣ ਕਹਿ ਦੋ ਇਹਨਾਂ ਦੇ, ਦੇਖਿਓ ਤੁਸੀਂ ਸ਼ਾਮ ਤੱਕ ਕਿੰਨੇ ਜਣਿਆਂ ਦੀ ਆਈਡੀਆਂ ਬੰਦ ਹੋਣੀਆਂ।
ਤੁਸੀਂ ਹੁਣੇ ਕਹਿ ਦਿਓ ਕਿ 10 ਬੰਦੇ ਦੀ ਆਈਡੀ ਬੰਦ ਕਰ ਦਿਓ, 2 ਮਿੰਟ ਲਾਉਣਗੇ ਆਈਡੀ ਬੰਦ ਕਰਨ ਲੱਗੇ, ਹੱਲ ਨਹੀਂ ਇਹ ਕਰ ਸਕਦੇ।
ਸੋ ਇੱਕ manager ਤੋਂ ਉੱਪਰ ਦੇ ਲੈਵਲ ਦੇ ਅਧਿਕਾਰੀ ਬਾਹਰ ਆਉਂਦੇ ਨੇ, ਉਹ ਇਹ ਕਹਿੰਦੇ ਨੇ ਵੀ ਅਸੀਂ ਇਸ ਦੇ ਵਿੱਚ ਕੋਈ ਬਿਆਨ ਨਹੀਂ ਦੇ ਸਕਦੇ, ਇਹ ਸਾਰੇ ਪ੍ਰਾਈਵੇਟ ਜਿਹੜੇ ਮੁਲਾਜ਼ਮ ਨੇ, ਇਹ ਸਾਰੇ ਪ੍ਰਾਈਵੇਟ ਨੇ, ਅਸੀਂ ਕੋਈ ਵੀ ਇੱਥੇ ਜਿਹੜਾ ਵੈ ਇਹਨਾਂ ਦੇ ਪੱਖ ਦੇ ਵਿੱਚ ਬਿਆਨ ਨਹੀਂ ਦੇ ਸਕਦੇ। ਸਾਫ਼ ਤੌਰ ਤੇ ਇਹਨਾਂ ਨੇ ਇਨਕਾਰ ਕਰ ਦਿੱਤਾ ਵੀ ਸਾਡੀ ਕੋਈ ਜ਼ਿੰਮੇਵਾਰੀ ਨਹੀਂ ਹੈਗੀ ਇਸ blinkit ਸਟੋਰ ਨੂੰ ਲੈ ਕੇ।